ਲੁਧਿਆਣੇ ਤੋਂ ਕੌਣ ਜਿੱਤ ਸਕਦਾ?
ਬਾਈ, ਲੁਧਿਆਣੇ 'ਚ ਇਸ ਟਾਈਮ ਦਾ ਸਾਰਿਆਂ ਦਾ ਜ਼ੋਰ ਆ, ਅਕਾਲੀ, ਕਾਂਗਰਸ ਤੇ ਬੀਜੇਪੀ।
ਸਾਰੇ ਭੱਜੇ ਜਾਂਦੇ ਆ ਇਕੱਠੇ ਹੀ ਬਰਾਬਰ ਹੀ, ਕੋਈ ਇੱਕ ਪੈਰ ਅੱਗੇ ਵੀ ਹੈਗਾ?
ਕਮਲਜੀਤ ਬਰਾੜ ਅੱਗੇ ਹੈਗਾ, ਇੱਕ ਪੈਰ ਅੱਗੇ ਆ। ਉਹਨਾਂ ਨੂੰ ਸਪੋਰਟ ਕਰਾਂਗੇ, ਰੱਜ ਕੇ ਕਰਾਂਗੇ, ਦੱਬ ਕੇ।
ਬਾਈ, ਲੱਗਦਾ ਕਮਲਜੀਤ ਬਰਾੜ ਹੀ ਜਿੱਤੂਗਾ, ਹੋਰ ਤਾਂ ਕਿ ਉਮੀਦਾਂ ਉਹਨਾਂ ਤੇ ਹੀ ਨੇ। ਕੋਈ ਕੰਮ ਵੀ ਵਧੀਆ ਕਰਨਗੇ, ਉਹਨਾਂ ਤੇ ਉਮੀਦ ਹੈਗੀ ਆਪਾਂ ਨੂੰ।
ਤੇ ਲੁਧਿਆਣੇ ਤੋਂ ਅੱਗੇ ਕੌਣ ਜਾ ਸਕਦਾ ਇਸ ਵਾਰ ਲੋਕ ਸਭਾ ਚੋਣਾਂ 'ਚ?
ਉਹ ਤਾਂ ਬਾਈ ਉਹੀ ਜਾਊਗਾ, ਰਾਜਾ ਵੜਿੰਗ।
ਰਾਜਾ ਵੜਿੰਗ ਜੀ। ਕਹਿੰਦੇ ਵੀ ਬਾਹਰੋਂ ਲਿਆ ਕੇ ਇੱਥੇ ਬਿਠਾ
ਜੀ। ਨਹੀਂ, ਕੋਈ ਆਲ ਪੰਜਾਬ ਦਾ ਪ੍ਰਧਾਨ ਆ ਜੀ ਉਹ ਕਾਂਗਰਸ ਦਾ, ਕੋਈ ਬਾਹਰਲਾ ਨਹੀਂ ਹੈਗਾ।
ਬੀਜੇਪੀ।
ਅਕਾਲੀ ਮਾਰਦਾ ਜੋ ਕੰਮ ਕਰਦੇ ਆ ਬਾਈ ਉਹਨਾਂ ਦੇ, ਅਕਾਲੀ ਵੀ ਆ ਸਕਦੇ ਆ, ਬਾਜੀ ਦਾ ਉਹੀ ਮਾਰ।
ਰਾਜਾ ਵੜਿੰਗ ਹੀ ਜਾਊਗਾ ਇੱਥੋਂ ਤਾਂ।
ਰਾਜਾ ਵੜਿੰਗ ਨੂੰ ਤੇ ਕੋਈ ਜਾਣਦਾ ਹੀ ਨਹੀਂ, ਨਾ ਜਿੱਤੇ ਰਾਜਾ ਵੜਿੰਗ।
ਉਹ ਭਾਜੀ ਕਹਿੰਦੇ ਜੀ ਉਹ ਕਾਂਗਰਸ ਦੇ ਪ੍ਰਧਾਨ ਆ।
ਨਹੀਂ ਜਿੱਤਦੇ ਚਾਹੇ ਪ੍ਰਧਾਨ ਆ, ਅਸੀਂ ਮੰਨਦੇ ਨਹੀਂ। ਅਸੀਂ ਤਾਂ ਕਹਿੰਦੇ ਅਕਾਲੀ ਜਿੱਤਣਗੇ।
ਕੌਣ ਜੇਤੂ ਹੋ ਸਕਦਾ ਲੁਧਿਆਣੇ ਤੋਂ?
ਰਾਜਾ ਵੜਿੰਗ ਜੀ ਕੱਢੂ ਬਾਈ ਸੀਟ।
ਤੇ ਰਵਨੀਤ ਬਿੱਟੂ ਪਿਛਲੀ ਵਾਰ ਤੇ ਇੱਥੇ ਐਮਪੀ ਰਹਿ ਚੁੱਕੇ ਆ ਜੀ।
ਉਹ ਰਹਿ ਤਾਂ ਚੁੱਕਿਆ, ਹੁਣ ਉਹ ਆਪ ਹੀ ਬਦਲ ਗਏ ਨੇ ਇੱਥੋਂ, ਆਪ ਪਾਰਟੀ ਛੱਡ ਗਏ ਨੇ।
ਅਕਾਲੀ ਵੀਰੇ, ਅਕਾਲੀ।
ਤੁਹਾਨੂੰ ਅਕਾਲੀ ਲੱਗਦਾ?
ਅਕਾਲੀ। ਰੋਡ ਉਹਨਾਂ ਨੇ ਬਣਾਇਆ, ਸੜਕਾਂ, ਸਕੂਲ, ਕਾਲਜ, ਕਿੰਨੀਆਂ ਸਕੀਮਾਂ ਚਲਾਈਆਂ ਬਾਦਲ ਸਰਕਾਰ ਵੇਲੇ, ਸੌਖੇ ਸੀਗੇ।
ਪਰ ਮੌਜੂਦਾ ਸਰਕਾਰ ਤਾਂ ਵੱਡੇ ਦਾਅਵੇ ਕਰਦੀ ਹੈ ਵੀ 43,000 ਨੌਕਰੀਆਂ ਦੇਤੀਆਂ, ਅਸੀਂ ਉਂਗਲਾਂ ਦੇ ਉੱਤੇ ਕੰਮ ਗਿਣਾ ਦਾਂਗੇ, ਕਹਿੰਦੇ ਕੋਈ ਕਰਕੇ ਦੱਸੇ।
ਪਿੰਡ ਚੱਲੋ, ਇੱਕ ਵੀ ਬੰਦਾ ਜੇ ਸਰਕਾਰੀ ਜੋਬ ਵਾਲਾ ਲੱਭ ਜੇ, ਅਸੀਂ ਪਾਰਟੀ ਬਦਲ ਕੇ ਅਕਾਲੀਆਂ ਨੂੰ ਛੱਡ ਕੇ ਆਮ ਚ ਆ ਜਾਂਗੇ, ਜੇ ਇੱਕ ਵੀ ਕੰਮ ਹੋਵੇ।
ਦਾਲ ਦੀਆਂ ਸਕੀਮਾਂ ਜਾਂ ਆਪਣਾ ਹੋਰ ਕਿੰਨੀਆਂ ਸਕੀਮਾਂ ਆਈਆਂ ਨੇ, ਇਹ ਅਕਾਲੀ ਸਰਕਾਰ ਮੌਕੇ ਆਈਆਂ ਵਾ, ਕਾਂਗਰਸ ਨੇ ਕੁਝ ਨਹੀਂ ਕੀਤਾ।
ਬੋਰਡ ਮਹਿਕਮਾ ਸੀਗਾ, ਸਰਕਾਰੀ ਬੱਸਾਂ ਪਾਈਆਂ, ਉਹਦੇ ਚ ਕਿੰਨਾ ਘਪਲਾ ਸੀਗਾ, ਅੱਜ ਤੱਕ ਕਿਸੇ ਨੂੰ ਪਤਾ ਲੱਗਿਆ? ਉਹਦਾ ਰੌਲਾ ਜ਼ਰੂਰ ਪਿਆ ਸੀਗਾ, ਪਰ ਜੱਗ ਜ਼ਾਹਰ ਤਾਂ ਨਹੀਂ ਨਾ ਕੀਤਾ ਕਿੰਨੇ ਕਰੋੜ ਦਾ ਘਪਲਾ ਕੀਤਾ ਸੀ ਉਹਨਾਂ ਨੇ। ਕੀਤਾ ਰਾਜੇ ਵੜਿੰਗ ਨੇ ਹੀ ਆ।
ਬਾਈ ਜੀ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ 'ਚ ਲੁਧਿਆਣੇ ਤੋਂ ਕੌਣ ਅੱਗੇ ਜਾ ਸਕਦਾ?
ਬਾਈ, ਕੱਲ ਵੀ ਆਉਣਗੇ।
ਅਕਾਲੀ ਆਉਣਗੇ। ਤੁਸੀਂ ਸਾਰੇ ਇੱਕੋ ਗਰੁੱਪ ਦੇ ਤਾਂ ਨਹੀਂ ਹੈਗੇ ਕਿਤੇ?
ਨਹੀਂ ਭਾਈ, ਲਾਗ ਲਾਗ ਆ ਬਾਈ।
ਬੜਾ ਚਰਚਾਵਾਂ ਜੀ ਇੱਥੇ ਲੁਧਿਆਣੇ ਦੇ ਵਿੱਚ, ਬੜਾ ਜ਼ੋਰ ਫੜਿਆ ਹੋਇਆ ਹੈ, ਇਲੈਕਸ਼ਨ ਦਾ ਮਾਹੌਲ ਬਣਿਆ ਹੋਇਆ ਜੀ।
ਕੁਛ ਨਹੀਂ ਕਹਿ ਸਕਦੇ।
हम तो मोदी के साथ हैं।
ਬਾਜੀ ਪਾਵਾਂਗੇ ਕਾਂਗਰਸ ਨੂੰ, ਮੋਦੀ ਨੂੰ ਥੋੜ੍ਹਾ ਪਾਉਣੀ ਹੈ।
ਪਰ ਕਾਂਗਰਸ ਦੇ ਵਿੱਚੋਂ ਹੀ ਉੱਧਰ ਕਮਲਜੀਤ ਬਰਾੜ ਵੀ ਇੱਕ ਆਜ਼ਾਦ ਵੀ ਖੜੇ ਆ ਜੀ।
ਉਹ ਇਹੋ ਜਿਹਾ ਨੂੰ ਕੀ ਕੌਣ ਪੁੱਛਦਾ, ਤੁਰੇ ਫਿਰਦੇ ਐਵੇਂ।
ਕੀ ਲੱਗਦਾ ਇਸ ਵਾਰ ਲੁਧਿਆਣੇ ਦਾ ਮਾਹੌਲ ਕੀ ਕਹਿੰਦਾ ਹੈ?
ਆਪਾਂ ਤਾਂ bhagwant mann ਹੋਏ।
ਐਤਕੀ ਵੈਸੇ ਵੀ ਕਾਂਗਰਸ ਦੇ ਜ਼ਿਆਦਾ ਚਾਂਸਸ ਆ, ਕਿਉਂਕਿ ਹੁਣ ਆਮ ਆਦਮੀ ਪਾਰਟੀ ਤੋਂ ਵਾਅਦੇ ਬਹੁਤ ਕੀਤੇ ਆ, ਬਟ ਫਿਰ ਵੀ ਉਹਨਾਂ ਨੇ ਲੋਕ ਉਹਨਾਂ ਥੋੜੇ ਜਿਹੇ ਘੱਟ ਖੁਸ਼ ਆ ਜੀ। ਹੁਣ ਮੈਂ ਜਗਰਾਉਂ ਸਿਟੀ ਤੋਂ ਬਿਲੋਂਗ ਕਰਦਾ, ਬਟ ਉੱਥੇ ਹੁਣ bhagwant mann ਦੀ ਰੈਲੀ ਸੀਗੀ, ਬਟ ਉਹਨੇ ਕੁਝ ਜ਼ਿਆਦਾ ਮਤਲਬ ਲੋਕਾਂ ਦਾ ਕੋਈ ਇਕੱਠ ਦੇਖਣ ਨੂੰ ਮਿਲਿਆ ਨਹੀਂਗਾ। ਉਹਦੇ ਲੋਕਾਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ, ਕਹਿੰਦੇ ਸਾਡੀ ਮੰਗਾਂ ਨਹੀਂ ਪੂਰੀਆਂ ਹੋਈਆਂ।
ਕੀ ਲੱਗਦਾ ਜੀ, ਲੁਧਿਆਣਾ ਤੋਂ ਕੌਣ ਇਸ ਵਾਰ ਬਾਜੀ ਮਾਰ ਸਕਦਾ?
ਇਸ ਵਾਰ ਜੀ ਰਾਜਾ ਵੜਿੰਗ ਬਾਜੀ ਮਾਰ ਸਕਦਾ ਹੈ।
ਕਿਸੇ ਤੇ ਯਕੀਨ ਨਹੀਂ ਅੱਜ ਕੱਲ।
ਇਹ ਯਕੀਨ ਕਿਉਂ ਟੁੱਟ ਗਿਆ ਜੀ ਲੋਕਾਂ ਦਾ ਲੀਡਰਾਂ ਤੋਂ?
Bhagwant mann ਨੇ ਵੋਟਾਂ ਲੈ ਕੇ ਕੀ ਕਰਤਾ? ਕੁਛ ਨਹੀਂ ਕਰਦਾ ਅੱਜ ਕੱਲ ਕੋਈ।
ਉਹ ਤਾਂ ਜੀ ਥਾਂ ਥਾਂ ਰੈਲੀਆਂ ਕਰ ਰਹੇ ਆ ਜੀ, ਉਂਗਲਾਂ ਦੇ ਉੱਤੇ ਕੰਮ ਗਿਣਾ ਦਿੰਦੇ।
ਰੋਲਿਆ ਤੇ ਤਾਂ ਦੁਨੀਆ ਮਰਵਾਉਣੀ ਆ, ਹੋਰ ਕੋਈ ਗੱਲ ਨਹੀਂ।
ਸੋ ਇਸ ਸਮੇਂ ਅਸੀਂ ਲੁਧਿਆਣਾ ਦੇ ਵਿੱਚ ਆ, ਬੱਸ ਸਟੈਂਡ ਦੇ ਕੋਲ ਆ ਤੇ ਬੱਸ ਦੇ ਵਿੱਚ ਵੀ ਹੈਗੇ ਇਸ ਸਮੇਂ, ਤੇ ਲੋਕਾਂ ਨਾਲ ਵੀ ਗੱਲ ਕਰਾਂਗੇ। ਪਹਿਲਾਂ ਜੋ ਇੱਥੇ ਬੱਸ ਦੇ ਵਿੱਚ ਸਟਾਫ ਮੌਜੂਦ ਹੈ। ਬਾਈ, ਕਿਵੇਂ ਆ? ਕੀ ਲੱਗਦਾ ਇਸ ਸਮੇਂ ਲੁਧਿਆਣੇ ਤੋਂ ਕੌਣ ਜਿੱਤ ਸਕਦਾ ਹੈ?
ਵਧੀਆ ਬਾਈ ਜੀ। ਬਾਈ, ਲੁਧਿਆਣੇ 'ਚ ਇਸ ਟਾਈਮ ਦਾ ਸਾਰਿਆਂ ਦਾ ਜ਼ੋਰ ਆ, ਅਕਾਲੀ, ਕਾਂਗਰਸ ਤੇ ਬੀਜੇਪੀ। ਇਹ ਮਾਹੌਲ ਇਦਾਂ ਦਾ ਵੀ ਕੋਈ ਵੀ ਜਿੱਤ ਸਕਦਾ। ਵੈਸੇ ਕਮਲਜੀਤ ਬਰਾੜ ਜ਼ਿਆਦਾ ਜ਼ੋਰ ਅੱਜ ਕੱਲ੍ਹ।
ਸਾਰੇ ਭੱਜੇ ਜਾਂਦੇ ਆ ਇਕੱਠੇ ਹੀ ਬਰਾਬਰ ਹੀ, ਕੋਈ ਇੱਕ ਪੈਰ ਅੱਗੇ ਵੀ ਹੈਗਾ?
ਕਮਲਜੀਤ ਬਰਾੜ ਅੱਗੇ ਹੈਗਾ, ਇੱਕ ਪੈਰ ਅੱਗੇ ਆ, ਉਹਨਾਂ ਨੂੰ ਸਪੋਰਟ ਕਰਾਂਗੇ, ਰੱਜ ਕੇ ਕਰਾਂਗੇ, ਦੱਬ ਕੇ, ਬਾਈ ਦੇ ਹੱਕ ਸੱਚ ਲਈ ਖੜਾਂਗੇ ਵੋਟ।
ਕੀ ਲੱਗਦਾ ਬਾਈ ਜੀ, ਤੁਹਾਨੂੰ ਕੀ ਲੱਗਦਾ?
ਤਾਂ ਬਾਈ ਜੀ ਟਾਈਮ ਆਈ ਤੇ ਪਤਾ ਲੱਗੂ।
ਤੁਸੀਂ ਕਹਿੰਦੇ ਹੋ ਟਾਈਮ ਦੱਸੂਗਾ?
ਹਾਂਜੀ।
ਪਹਿਲਾਂ ਕੁਝ ਵੀ ਨਹੀਂ ਕਹਿਣਾ ਚਾਹੁੰਦੇ। ਤੋ ਡਰਾਈਵਰ ਵੀਰ ਵੀ ਹੈਗਾ। ਬਾਈ ਜੀ, ਧਿਆਨ ਆਪਣਾ ਅੱਗੇ ਰੱਖਿਓ, ਪਰ ਕੀ ਲੱਗਦਾ ਤੁਹਾਨੂੰ?
ਬਾਈ ਲੱਗਦਾ ਕਮਲਜੀਤ ਬਰਾੜ ਹੀ ਜਿੱਤੂਗਾ, ਹੋਰ ਤਾਂ ਕਿ ਉਮੀਦਾਂ ਉਹਨਾਂ ਤੇ ਹੀ ਨੇ। ਕੋਈ ਕੰਮ ਵੀ ਵਧੀਆ ਕਰਨਗੇ, ਉਹਨਾਂ ਤੇ ਉਮੀਦ ਹੈਗੀ ਆਪਾਂ ਨੂੰ, ਉਹਨਾਂ ਨੂੰ ਵੋਟ ਸਪੋਰਟ ਵੀ ਹੈਗੀ, ਆਪਾਂ ਨਾਲ ਖੜੇ ਉਹਨਾਂ ਦੇ, ਇੱਕ ਜੋੜ ਕੇ ਨਾਲ ਖੜੇ ਆਪਾਂ ਉਹਨਾਂ ਦੇ।
ਪਰ ਬਾਕੀ ਪਾਰਟੀਆਂ ਵੱਡੀਆਂ, ਫਿਰ ਵੀ ਤੁਸੀਂ ਕਮਲਜੀਤ ਬਰਾੜ ਨੂੰ ਚੁਣਿਆ।
ਬਾਈ, ਬਹੁਤ ਟਾਈਮ ਹੋ ਗਿਆ ਪੰਜਾਬ ਦਾ ਵਿਕਾਸ ਨਹੀਂ ਕਰਿਆ, 75 ਸਾਲ ਹੋ ਗਏ, ਠੀਕ ਆ, ਸਾਰਿਆਂ ਨੇ ਰਾਜ ਕਰਿਆ, ਹੁਣ ਤੱਕ ਕੋਈ ਸੁਧਾਰ ਨਹੀਂ ਹੋਇਆ, ਆਪਦੇ ਘਰ ਭਰਦੇ ਆ।
ਸੋ ਬਿਲਕੁਲ ਹੁਣ ਬਾਹਰ ਜਾ ਕੇ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਕੀ ਸੋਚਦੇ ਆ। ਬਾਈ, ਲੁਧਿਆਣੇ ਦੇ ਰਹਿਣ ਵਾਲੇ ਹੋ, ਵੋਟ ਬਣ ਗਈ? ਬਣੀ ਨਹੀਂ?
ਨਹੀਂ ਨਹੀਂ।
ਅੱਛਾ, ਵੋਟ ਬਣੀ ਨਹੀਂ। ਸੋ ਲੋਕਾਂ ਦੀ ਰਾਏ ਇਸ ਥਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਕੀ ਸੋਚਦੇ। ਕਿਵੇਂ ਹੋ ਜੀ? ਕੀ ਲੱਗਦਾ ਲੁਧਿਆਣੇ ਤੋਂ ਇਸ ਵਾਰ ਕੌਣ ਅੱਗੇ ਰਹਿ ਸਕਦਾ?
ਪਤਾ ਨਹੀਂ ਬਾਈ।
ਕੁਝ ਨਹੀਂ ਕਹਿ ਸਕਦੇ ਤੋ ਨਾ ਪਤਾ ਹੁਣ। ਬਾਈ, ਕਿਵੇਂ ਹੋ ਤੁਸੀਂ? ਇੱਥੇ ਰੋਜ਼ ਰਹਿੰਦੇ ਹੋ, ਕੀ ਲੱਗਦਾ ਲੁਧਿਆਣੇ ਤੋਂ ਅੱਗੇ ਕੌਣ ਜਾ ਸਕਦਾ ਇਸ ਵਾਰ ਲੋਕ ਸਭਾ ਚੋਣਾਂ 'ਚ?
ਉਹ ਤਾਂ ਬਾਈ ਉਹੀ ਜਾਊਗਾ, ਰਾਜਾ ਵੜਿੰਗ।
ਰਾਜਾ ਵੜਿੰਗ ਜੀ।
ਤੁਹਾਨੂੰ ਵੀ ਰਾਜਾ?
ਰਾਜਾ ਵੜਿੰਗ, ਰਾਜਾ ਵੜਿੰਗ ਇਮਾਨਦਾਰ ਬੰਦਾ ਜੀ, ਵਧੀਆ ਕੰਮ ਕੀਤਾ ਉਹਨੇ। ਟਰਾਂਸਪੋਰਟ ਮੰਤਰੀ ਨੇ ਬਹੁਤ ਵਧੀਆ ਕੰਮ ਕਰਿਆ, ਸਾਨੂੰ ਉਹੀ ਪਸੰਦ ਆ, ਅਸੀਂ ਤਾਂ ਉਹਨੂੰ ਹੀ ਵੋਟ ਪਾਵਾਂਗੇ।
ਲੋਕ ਕਹਿੰਦੇ ਵੀ ਬਾਹਰੋਂ ਲਿਆ ਕੇ ਇੱਥੇ ਬਿਠਾ
ਜੀ ਨਹੀਂ, ਕੋਈ ਆਲ ਪੰਜਾਬ ਦਾ ਪ੍ਰਧਾਨ ਆ ਜੀ ਉਹ ਕਾਂਗਰਸ ਦਾ, ਕੋਈ ਬਾਹਰਲਾ ਨਹੀਂ ਹੈਗਾ। ਪ੍ਰਧਾਨ ਆ ਪੂਰੀ ਪੰਜਾਬ ਚੋਂ ਕਿਤੇ ਵੀ ਖੜਾ ਹੋ ਸਕਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਰਾਜਾ ਵੜਿੰਗ ਓਕੇ ਆ ਜੀ।
ਬਾਈ ਜੀ, ਕੀ ਲੱਗਦਾ ਕੌਣ ਲੋਕ ਸਭਾ ਚੋਣਾਂ 'ਚ ਇਸ ਵਾਰ ਬਾਜੀ ਮਾਰ ਸਕਦਾ ਹੈ?
ਬੀਜੇਪੀ।
ਬੀਜੇਪੀ ਲੱਗਦਾ
ਹੋ ਸਕਦਾ ਜੀ।
ਪਰ ਬੀਜੇਪੀ ਇਕੱਲੀ ਲੜ ਰਹੀ ਹੈ ਕਹਿੰਦੇ ਇਸ ਵਾਰ।
ਲੱਗਦਾ ਤਾਂ ਇਦਾਂ ਹੀ ਹੈ ਜੀ, ਬਾਕੀ ਕਾਂਗਰਸ ਵੀ ਹੈਗੀ ਆ। ਹਾਂਜੀ।
ਕਾਂਗਰਸ ਵੀ ਹੈਗੀ।
ਹਾਂਜੀ।
ਰਵਨੀਤ ਬਿੱਟੂ ਵੀ ਕਾਂਗਰਸ ਚੋਂ ਹੀ ਗਏ ਹੈ, ਤੁਹਾਨੂੰ ਲੱਗਦਾ ਵੀ ਇਸ ਚੀਜ਼ ਨਾਲ ਕੋਈ ਫਰਕ ਪਊਗਾ?
ਨਹੀਂ, ਫਰਕ ਪੈ ਸਕਦਾ ਜੀ।
ਕਿਹਨੂੰ ਪੈ ਸਕਦਾ ਹੈ? ਬਿੱਟੂ ਹੋਰਾਂ ਨੂੰ ਜਾਂ ਕਾਂਗਰਸ ਨੂੰ?
ਕਾਂਗਰਸ ਨੂੰ ਫਰਕ ਨਹੀਂ, ਉਹਨਾਂ ਨੂੰ ਹੀ ਪੈਣਾ ਜੀ।
ਕਿਹਨੂੰ ਜੀ?
ਬਿੱਟੂ ਉਹਨਾਂ ਨੂੰ ਹੀ ਪੈਣਾ ਫਰਕ ਤਾਂ।
ਬਿੱਟੂ ਹੋਰਾਂ ਨੂੰ ਫਰਕ ਪੈ ਸਕਦਾ। ਕੀ ਲੱਗਦਾ ਜੀ, ਲੋਕ ਸਭਾ ਚੋਣਾਂ 'ਚ ਕੌਣ ਬਾਜੀ ਮਾਰ ਸਕਦਾ ਇਸ ਵਾਰ? ਬੜਾ ਟਫ ਮੁਕਾਬਲਾ ਹੋਇਆ ਜੀ ਕਹਿੰਦੇ ਲੁਧਿਆਣੇ 'ਚ।
ਕੁਛ ਨਹੀਂ ਕਹਿ ਸਕਦੇ, ਪਏ ਤੋਂ ਹੀ ਪਤਾ ਲੱਗੂ ਵੀਰੇ।
ਬਾਅਦ 'ਚ ਹੀ ਪਤਾ ਲੱਗੂਗਾ ਜੀ।
ਬਾਅਦ 'ਚ ਹੀ ਪਤਾ ਲੱਗੂਗਾ ਇਹ ਤਾਂ।
ਸੋ
ਫਰਕ ਹੁਣ ਬਿੱਟੂ ਉਹਨਾਂ ਨੂੰ ਹੀ ਪਊਗਾ ਜੀ।
ਬਿੱਟੂ ਉਹਨਾਂ ਨੂੰ ਫਰਕ ਪਊ?
ਬਿਲਕੁਲ ਪਊਗਾ ਜੀ।
ਕੀ ਲੱਗਦਾ ਬਾਈ ਤੁਹਾਨੂੰ, ਕੀ ਲੱਗਦਾ ਵੀ ਕੌਣ ਬਾਜੀ ਮਾਰ ਸਕਦਾ?
ਅਕਾਲੀ ਮਾਰ ਸਕਦੇ, ਕੰਮ ਕਰਦੇ ਆ ਬਾਈ ਉਹਨਾਂ ਦੇ। ਅਕਾਲੀ ਵੀ ਆ ਸਕਦੇ ਆ, ਬਾਜੀ ਤਾਂ ਉਹੀ ਮਾਰ।
ਅਕਾਲੀਆਂ ਬਾਰੇ ਲੋਕ ਕਹਿੰਦੇ ਵੀ ਅਕਾਲੀ ਤਾਂ ਪੂਰੇ ਪੰਜਾਬ ਚੋਂ ਸਾਫ਼ ਕਰਤੇ ਜੀ ਮੌਜੂਦਾ ਪਾਰਟੀ ਦੇ।
ਨਹੀਂ ਯਾਰ, ਨਹੀਂ ਸਾਫ ਹੋਣੇ।
ਨਹੀਂ ਹੋਏ। ਫਿਰ ਤਿੰਨ ਤਿੰਨ ਸੀਟਾਂ ਤੇ ਕਹਿੰਦੇ ਰਹਿ ਗਏ ਸੀ ਜੀ ਪਿਛਲੀ ਵਾਰ ਤਾਂ।
ਇੱਕ ਤੇ ਰਹਿ ਗਏ ਯਾਰ, ਨਹੀਂ ਰਹਿੰਦੇ, ਐਤਕੀ ਛਿੱਕੇ ਪੈਣੇ ਆ।
ਐਤਕੀ ਸਿੱਕੇ ਪੈਣਗੇ ਜੀ?
ਹਾਂ।
ਫਾਰਮ ਚ ਆ?
ਹਾਂ, ਪੂਰਾ ਫਾਰਮ ਜਾਂ।
ਕਿਹੜੇ ਥਾਂ ਤੋਂ?
ਸਾਰੇ ਥਾਵਾਂ ਤੋਂ ਹੀ।
ਕਿਹੜੇ ਸਾਰੇ ਕਿਹੜੇ ਥਾਂ ਤੋਂ ਜਿੱਤਣਗੇ?
ਤੁਹਾਨੂੰ ਕੀ ਲੱਗਦਾ ਜੀ, ਤੁਹਾਡਾ ਪਿੰਨ?
ਕੌਣ? ਰਾਜਾ ਵੜਿੰਗ ਜਾਊ ਇੱਥੋਂ ਤਾਂ।
ਰਾਜਾ ਵੜਿੰਗ ਜੋ।
ਰਾਜਾ ਵੜਿੰਗ ਇੱਥੋਂ।
ਵੜਿੰਗ ਨੂੰ ਤੇ ਕੌਣ ਜਾਣਦਾ?
ਰਾਜਾ ਵੜਿੰਗ ਨੂੰ ਕੀ ਕਹਿ ਰਹੇ ਹੋ?
ਰਾਜਾ ਵੜਿੰਗ ਨੂੰ ਤੇ ਕੋਈ ਜਾਣਦਾ ਹੀ ਨਹੀਂ, ਨਾ ਜਿੱਤੇ ਰਾਜਾ ਵੜਿੰਗ।
ਉਹ ਭਾਜੀ ਕਹਿੰਦੇ ਜੀ ਉਹ ਕਾਂਗਰਸ ਦੇ ਪ੍ਰਧਾਨ ਆ।
ਨਹੀਂ ਜਿੱਤਦੇ ਚਾਹੇ ਪ੍ਰਧਾਨ ਆ, ਅਸੀਂ ਮੰਨਦੇ ਨਹੀਂ। ਅਸੀਂ ਤਾਂ ਕਹਿੰਦੇ ਅਕਾਲੀ ਜਿੱਤਣਗੇ। ਇੱਕ ਵਾਰੀ ਹਾਰ ਗਏ ਕੀ ਹੋ ਗਿਆ, ਹਾਰ ਜਿੱਤ ਤਾਂ ਬਣਦੀ ਵੀ ਆ। ਐਤਕੀ ਕੱਢਣਗੇ ਸਾਰੀਆਂ ਸੀਟਾਂ।
ਪਰ ਪਿਛਲੀ ਵਾਰ ਰਵਨੀਤ ਸਿੰਘ ਬਿੱਟੂ ਕਾਂਗਰਸ ਤੋਂ ਜਿੱਤੇ ਸੀ।
ਉਹੀ ਗੱਲ ਹੀ, ਜਿਹੜਾ ਮਰਜ਼ੀ ਜਿੱਤ ਗਿਆ, ਪਰ ਐਤਕੀ ਅਕਾਲੀਆਂ ਨੇ ਬਾਜੀ ਮਾਰਨੀ ਮਾਰਨੀ।
ਅਕਾਲੀ ਐਤਕੀ ਅਕਾਲੀ ਜਾਣਗੇ। ਤੋ ਕੀ ਲੱਗਦਾ ਬਾਈ ਜੀ, ਲੁਧਿਆਣਾ ਤੋਂ ਇਸ ਵਾਰ ਕੌਣ ਅੱਗੇ ਰਹਿ ਸਕਦਾ?
ਇਹ ਤਾਂ ਅਸੀਂ ਬਠਿੰਡਾ ਤੋਂ ਆਏ, ਤੋਂ ਪਤਾ ਨਹੀਂ।
ਤੁਸੀਂ ਬਠਿੰਡੇ ਤੋਂ ਆਏ ਆ? ਬਠਿੰਡੇ ਤੋਂ ਕੀ ਲੱਗਦਾ ਜੀ?
ਕੁਛ ਨਹੀਂ ਕਹਿ ਸਕਦੇ ਭਰਾ।
ਬਠਿੰਡੇ ਤੋਂ ਕੁਝ ਨਹੀਂ ਕਹਿ ਸਕਦੇ। ਸੋ ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕਿਵੇਂ ਹੋ? ਠੀਕ ਹੈ। ਕੀ ਲੱਗਦਾ ਇੱਥੇ ਲੋਕ ਸਭਾ ਚੋਣਾਂ 'ਚ ਕੌਣ ਅੱਗੇ ਰਹਿ ਸਕਦਾ? ਚੋਣਾਂ 'ਚ ਕੌਣ ਅੱਗੇ ਜਾ ਸਕਦਾ ਹੈ? ਚੋਣਾਂ 'ਚ ਕੌਣ ਅੱਗੇ ਜਾ ਸਕਦਾ? ਇਲੈਕਸ਼ਨ ਕੌਣ ਜਿੱਤ ਸਕਦਾ?
ਪਤਾ ਨਹੀਂ ਜੀ, ਸਾਨੂੰ ਨਹੀਂ ਪਤਾ ਹੈਗਾ।
ਤੁਹਾਨੂੰ ਨਹੀਂ ਪਤਾ। ਸੋ ਨਹੀਂ ਪਤਾ ਨਾ ਵੀ ਬਹੁਤ ਸਾਰੇ ਲੋਕਾਂ ਵੱਲੋਂ ਕੀਤੀ ਜਾਂਦੀ ਹੈ। ਬਾਈ ਕਿਵੇਂ ਹੋ? ਕੀ ਲੱਗਦਾ ਚੋਣਾਂ 'ਚ ਇਸ ਵਾਰ ਕੌਣ ਜੇਤੂ ਹੋ ਸਕਦਾ ਲੁਧਿਆਣੇ ਤੋਂ?
ਰਾਜਾ ਵੜਿੰਗ ਜੀ ਕੱਢੂ ਬਾਈ ਸੀਟ।
ਰਾਜਾ ਵੜਿੰਗ।
ਲੁਧਿਆਣੇ, ਹਾਂ, ਰਾਜਾ ਵੜਿੰਗ ਹਾਂ।
ਤੇ ਰਵਨੀਤ ਬਿੱਟੂ ਪਿਛਲੀ ਵਾਰ ਤੇ ਇੱਥੇ ਐਮਪੀ ਰਹਿ ਚੁੱਕੇ ਆ ਜੀ।
ਉਹ ਰਹਿ ਤਾਂ ਚੁੱਕਿਆ, ਹੁਣ ਉਹ ਆਪ ਹੀ ਬਦਲ ਗਏ ਨੇ ਇੱਥੋਂ, ਆਪ ਪਾਰਟੀ ਛੱਡ ਗਏ ਨੇ।
ਪਰ ਉਹ ਕਹਿੰਦੇ ਬੀਜੇਪੀ ਚੱਲ ਗਏ, ਚਿਹਰਾ ਤਾਂ ਉਹੀ ਹੈ ਜੀ, ਵੀ ਲੋਕ ਵਿਸ਼ਵਾਸ ਕਰਨਗੇ।
ਨਹੀਂ ਨਹੀਂ, ਉਹ ਵਿਸ਼ਵਾਸ ਲੋਕਾਂ ਦਾ ਵੀ ਉੱਠ ਜਾਂਦਾ। ਜਿਵੇਂ ਦੇ ਉਹ ਹੋ ਗਏ ਉਦਾਂ ਲੋਕ ਹੋ ਜਾਂਦੇ ਆ। ਜਿਹੜਾ ਉਹ ਆਪ ਦਾ ਫਾਇਦਾ ਕਰਦੇ ਆ, ਲੋਕ ਆਪਣਾ ਫਾਇਦਾ ਕਰਦੇ ਆ।
ਪਰ ਉਹ ਕਹਿੰਦੇ ਵੀ ਲੋਕ ਤਾਂ ਜੀ ਬੰਦਿਆਂ ਦੇ ਚਿਹਰਿਆਂ ਦੇ ਮਗਰ ਹੁੰਦੇ ਆ, ਜਦੋਂ ਬੰਦਾ ਕੋਈ ਪਾਰਟੀ ਛੱਡਦਾ ਨਾਲ ਹੀ ਚੱਲ ਜਾਂਦੇ ਜੀ, ਨਾਲ ਹੀ।
ਕਿਵੇਂ ਕਿਵੇਂ?
ਜਦੋਂ ਕਹਿੰਦੇ ਕੋਈ ਪਾਰਟੀ ਛੱਡ ਕੇ ਜਾਂਦਾ, ਲੋਕ ਵੀ ਨਾਲ ਹੀ ਚੱਲ ਜਾਂਦੇ ਆ ਜੀ।
ਨਹੀਂ ਨਹੀਂ, ਐ ਨਹੀਂ ਹੁੰਦਾ।
ਏਦਾਂ ਨਹੀਂ ਹੁੰਦਾ?
ਨਹੀਂ ਹੁੰਦਾ, ਲੀਡਰ ਬਦਲ ਕੇ ਸਪੋਰਟ ਵਾਲੇ ਨਹੀਂ ਬਦਲ ਦਿੰਦੇ। ਹਾਂ।
ਤੁਹਾਨੂੰ ਕੀ ਲੱਗਦਾ ਬਾਈ, ਕੌਣ ਬਾਜੀ ਮਾਰ ਸਕਦਾ?
ਅਕਾਲੀ ਵੀਰੇ, ਅਕਾਲੀ।
ਤੁਹਾਨੂੰ ਅਕਾਲੀ ਲੱਗਦਾ?
ਅਕਾਲੀ ਜਿੱਤਣਗੇ। ਅਕਾਲੀਆਂ ਨੇ ਚੰਗੇ ਕੰਮ ਕੀਤੇ, ਹੋਰ ਤਾਂ ਕਿਸੇ ਨੇ ਕੀਤੇ ਹੀ ਨਹੀਂ। ਜਿਹੜੀਆਂ ਬਾਦਲ ਦੀਆਂ ਸਕੀਮਾਂ ਚਲਾਈਆਂ, ਉਹੀ ਇਹ ਨੱਪੀ ਆਉਂਦੇ ਵੀ ਅਸੀਂ ਕਰਤਾ, ਐ ਕਰਤਾ, ਪਰ ਕੰਮ ਸਾਰੇ ਉਹਨਾਂ ਨੇ ਕੀਤੇ ਆ। ਰੋਡ ਉਹਨਾਂ ਨੇ ਬਣਾਇਆ, ਸੜਕਾਂ, ਸਕੂਲ, ਕਾਲਜ, ਕਿੰਨੀਆਂ ਸਕੀਮਾਂ।
ਇਹ ਕਿੰਨੀਆਂ ਸਕੀਮਾਂ ਚਲਾਈਆਂ ਬਾਦਲ ਸਰਕਾਰ ਵੇਲੇ, ਸੌਖੇ ਸੀਗੇ।
ਪਰ ਮੌਜੂਦਾ ਸਰਕਾਰ ਤਾਂ ਵੱਡੇ ਦਾਅਵੇ ਕਰਦੀ ਹੈ ਵੀ 43,000 ਨੌਕਰੀਆਂ ਦੇਤੀਆਂ, ਅਸੀਂ ਉਂਗਲਾਂ ਦੇ ਉੱਤੇ ਕੰਮ ਗਿਣਾ ਦਾਂਗੇ, ਕਹਿੰਦੇ ਕੋਈ ਕਰਕੇ ਦੱਸੇ।
ਇੱਕ ਵੀ ਨੌਕਰੀ ਨਹੀਂ ਦਿੱਤੀ ਮੇਰੇ ਪਿੰਡ। ਚਲੋ ਇੱਕ ਵੀ ਬੰਦਾ ਜੇ ਸਰਕਾਰੀ ਜੋਬ ਵਾਲਾ ਲੱਭ ਜੇ, ਅਸੀਂ ਪਾਰਟੀ ਬਦਲ ਕੇ ਅਕਾਲੀਆਂ ਨੂੰ ਛੱਡ ਕੇ ਆਮ ਚ ਆ ਜਾਂਗੇ, ਜੇ ਇੱਕ ਵੀ ਕੰਮ ਹੋਵੇ ਤਾਂ।
ਵੱਡਾ ਦਾਅਵਾ ਹੈ ਬਾਈ ਹੋਰਾਂ ਦਾ ਵੀ। ਬਾਈ, ਤੁਹਾਨੂੰ ਕੀ ਲੱਗਦਾ ਵੀ ਲੋਕ ਸਭਾ ਚੋਣਾਂ 'ਚ ਕੌਣ ਇਸ ਵਾਰ ਲੁਧਿਆਣੇ ਤੋਂ ਬਾਜੀ ਮਾਰ ਸਕਦਾ?
ਲੁਧਿਆਣੇ ਤੋਂ ਜੀ ਅਕਾਲੀ ਮਾਰਨਗੇ ਜੀ ਐਤਕੀ ਬਾਜੀ।
ਅਕਾਲੀ?
ਹਾਂਜੀ।
ਪਰ ਬਾਈ ਜੀ, ਇਹ ਬੜਾ ਅਕਾਲੀਆਂ ਦੇ ਬਾਰੇ ਤਾਂ ਕਿਹਾ ਜਾਂਦਾ ਵੀ ਕਹਿੰਦੇ ਕਿ ਉੱਧਰ ਵੀ ਅਕਾਲੀਆਂ ਦਾ ਆਉਣ ਦਾ ਹੁਣ ਕੋਈ ਨਹੀਂ, ਵੀ ਡਾਇਨਾਸੌਰ ਆ ਸਕਦੇ ਆ ਵਾਪਸ, ਵੀ ਅਕਾਲੀ ਨਹੀਂ ਆ ਸਕਦੇ, ਇਦਾਂ ਦੀ ਗੱਲਾਂ ਕਹੀ ਜਾਂਦੀਆਂ ਅਕਾਲੀਆਂ ਬਾਰੇ।
ਬਈ ਅਕਾਲੀਆਂ ਦਾ ਰਾਜ ਸਭ ਤੋਂ ਵਧੀਆ ਰਾਜ ਆ ਜੀ। ਗਰੀਬ ਜਿਹੜੇ ਗਰੀਬ ਲੋਕਾਂ ਨੂੰ, ਉਹਨਾਂ ਨੂੰ ਵੀ ਸਹੀ ਆ। ਜੋ ਵੀ ਜਿੰਨੀਆਂ ਸਕੀਮਾਂ ਹੋਈਆਂ ਵਾ, ਆਟਾ ਦਾਲ ਦੀਆਂ ਸਕੀਮਾਂ ਜਾਂ ਆਪਣਾ ਹੋਰ ਕਿੰਨੀਆਂ ਸਕੀਮਾਂ ਆਈਆਂ ਨੇ, ਇਹ ਅਕਾਲੀ ਸਰਕਾਰ ਮੌਕੇ ਆਈਆਂ ਵਾ। ਕਾਂਗਰਸ ਨੇ ਕੁਝ ਨਹੀਂ ਕੀਤਾ। ਠੀਕ ਆ, ਰਾਜਾ ਵੜਿੰਗ ਦਾ ਜੀ ਹੁਣ ਉਧਰੋਂ ਚੱਲ ਕੇ ਇੱਧਰ ਆ ਗਿਆ। ਦੱਸੋ ਇੱਧਰ ਪਹਿਲਾਂ ਦੱਸੋ ਕੀ ਕੰਮ ਕਰੂਗਾ? ਫਿਰ ਉਧਰ ਨਹੀਂ ਕਰਕੇ ਆਇਆ ਕੰਮ, ਇੱਧਰ ਦੱਸੋ ਕੀ ਕੰਮ ਕਰੂਗਾ?
ਅਕਾਲੀਆਂ ਦੇ ਉੱਤੇ ਇਲਜ਼ਾਮ ਬੜੇ ਲੱਗੇ ਬਾਈ ਬੀਤੇ ਸਮੇਂ 'ਚ ਵੀ ਬੇਅਦਬੀਆਂ ਦਾ ਇਲਜ਼ਾਮ ਲੱਗ ਗਿਆ ਜੀ, ਨਸ਼ੇ ਦਾ ਇਲਜ਼ਾਮ ਲੱਗ ਗਿਆ, ਇਸ ਕਰਕੇ ਕਹਿੰਦੇ ਵੀ ਹੁਣ ਇੰਨੇ ਬੈਕਫੁੱਟ ਤੇ ਚੱਲ ਗਏ, ਹੁਣ ਨਹੀਂ ਆ ਸਕਦੇ।
ਇਹਦਾ ਜੀ ਹੁਣ ਬਦਨਾਮ ਕਰਨ ਵਾਲਾ ਕੰਮ ਅਕਾਲੀਆਂ ਨੂੰ।
ਜੀ ਤੁਹਾਨੂੰ ਇਹ ਜਿਹੜੇ ਇਲਜ਼ਾਮ ਲੱਗੇ ਆ ਨਾ, ਇਹ ਵੈਸੇ ਲੋਕਾਂ ਨੇ ਮੰਨ ਲਾ ਪਾਰਟੀ ਬਦਨਾਮ ਕਰਨ ਵਾਸਤੇ ਲਾਏ ਆ। ਤੇ ਰਾਜੇ ਵੜਿੰਗ ਤੇ ਤੁਸੀਂ ਕਹਿੰਦੇ ਨੈਚੁਰਲ ਬੰਦਾ, ਉਹ ਜਮਾ ਸਾਫ ਸੁਥਰਾ ਨਹੀਂਗਾ।
ਅਸੀਂ ਨਹੀਂ ਕਹਿੰਦੇ।
ਹੁਣ ਟਰਾਂਸਪੋਰਟ ਮਹਿਕਮਾ ਨਾ ਜਿਹੜਾ, ਜਿਹੜਾ ਟਰਾਂਸਪੋਰਟ ਮਹਿਕਮਾ ਸੀਗਾ, ਸਰਕਾਰੀ ਬੱਸਾਂ ਪਾਈਆਂ, ਉਹਦੇ ਚ ਕਿੰਨਾ ਘਪਲਾ ਸੀਗਾ, ਅੱਜ ਤੱਕ ਕਿਸੇ ਨੂੰ ਪਤਾ ਲੱਗਿਆ?
ਅਸੀਂ ਨਿਊਟਰਲ ਆ।
ਉਹਦਾ ਰੌਲਾ ਜ਼ਰੂਰ ਪਿਆ ਸੀਗਾ, ਪਰ ਜੱਗ ਜ਼ਾਹਰ ਤਾਂ ਨਹੀਂ ਨਾ ਕੀਤਾ ਕਿੰਨੇ ਕਰੋੜ ਦਾ ਘਪਲਾ ਕੀਤਾ ਸੀ ਉਹਨਾਂ ਨੇ। ਕੀਤਾ ਰਾਜੇ ਵੜਿੰਗ ਨੇ ਹੀ ਆ ਨਵੀਆਂ ਬੱਸਾਂ ਪਾਈਆਂ। ਆਹ ਬੱਸਾਂ ਪਾਈਆਂ, ਇਹਨਾਂ ਦੇ ਕੋਈ ਛੱਤ ਨਹੀਂ ਲਵਾਈ, ਕੋਈ ਪੌੜੀਆਂ ਨਹੀਂ ਲਵਾਈਆਂ, ਮਗਰ ਕੋਈ ਡਿੱਗੀਆਂ ਨਹੀਂ ਲਵਾਈਆਂ, ਘੋਨੀਆਂ ਗੱਡੀਆਂ ਜਮਾਂ ਬਿਲਕੁਲ।
ਤੁਸੀਂ ਬੱਸਾਂ ਵਾਲੇ ਹੀ ਆ, ਤੁਹਾਡਾ ਟਰਾਂਸਪੋਰਟ ਦੇ ਕੰਮ ਆ?
ਟਰਾਂਸਪੋਰਟ ਮਹਿਕਮੇ ਦਾ ਕੰਮ ਕਰ।
ਇਹ ਬੱਸਾਂ ਠੀਕ ਨਹੀਂ ਜਾਂਦੀਆਂ ਤੁਹਾਨੂੰ?
ਨਾ, ਬਿਲਕੁਲ ਨਹੀਂ ਠੀਕ ਲੱਗਦੀਆਂ। ਕੀ ਸੇਫਟੀ ਇਹਨਾਂ ਦੀ? ਕੋਈ ਇਹਨਾਂ ਦੇ ਜਾਲੀ ਨਹੀਂ ਲੱਗੀ, ਨਾ ਕੋਈ ਪੌੜੀ ਲੱਗੀ ਇਹਨਾਂ ਤੇ, ਕੋਈ ਛੱਤ ਨਹੀਂ ਲੱਗੀ। ਛੱਤ ਤੇ ਵੀ ਅਕਸਰ ਕੋਈ ਛੱਤ ਬਣਾਉਣੇ ਨਾ ਆਪਾਂ, ਬੱਸ ਦੀ ਛੱਤ ਬਣਾਉਣੇ ਆ ਤੇ ਉਹਦੇ ਤੇ ਵੀ ਪੈਸੇ ਲੱਗਦੇ ਆ। ਥੱਲੇ ਜਾਲ ਤੇ ਪੌੜੀਆਂ ਬਣਾਉਣੇ, ਉੱਤੇ ਪੈਸੇ ਲੱਗਦੇ ਆ। ਕੋਈ ਡਿੱਗੀ ਨਹੀਂ ਗਈ। ਕੀ ਸੇਫਟੀ ਆ? ਸਵਾਰੀ ਦਾ ਬੈਗ ਨਹੀਂ ਰੱਖਿਆ ਜਾਂਦਾ। ਆਹ ਬੱਸ ਦੇ ਵਿੱਚ ਚੜ੍ਹ ਕੇ ਵੇਖ ਲਓ, ਇੰਨੀ ਕੁ ਜਗ੍ਹਾ, ਉਹਦੇ ਵਿੱਚ ਅਗਲਾ ਬੈਗ ਰੱਖੂਗਾ ਕਿ ਸਵਾਰੀਆਂ ਬੈਠਣਗੀਆਂ ਉਹਦੇ ਵਿੱਚ?
ਸੋ ਬਿਲਕੁਲ ਬਾਈ ਜੀ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ 'ਚ ਲੁਧਿਆਣੇ ਤੋਂ ਕੌਣ ਅੱਗੇ ਜਾ ਸਕਦਾ?
ਬਾਈ ਕੱਲ ਕੋਈ ਆਉਣਗੇ।
ਅਕਾਲੀ ਆਉਣਗੇ। ਤੁਸੀਂ ਸਾਰੇ ਇੱਕੋ ਗਰੁੱਪ ਦੇ ਤਾਂ ਨਹੀਂ ਹੈਗੇ ਕਿਤੇ?
ਨਹੀਂ ਭਾਈ, ਲਾਗ ਲਾਗ ਆ ਬਾਈ।
ਅਕਾਲੀ ਤੁਹਾਨੂੰ ਲੱਗਦਾ ਵੀ ਮੁੜ ਆ ਜਾਣਗੇ?
ਆਉਣਗੇ, ਆਉਣਗੇ। ਕੰਮ ਹੀ ਉਹਨਾਂ ਨੇ ਕਰਨੇ ਬਾਈ, ਹੋਰ ਕਿਸੇ ਨੇ ਕਰਨੇ।
ਪਰ ਅਕਾਲੀਆਂ ਤੋਂ ਬਾਈ ਜੀ ਕਾਂਗਰਸ ਆਉਂਦੀ ਹੈ, ਕਾਂਗਰਸ ਤੋਂ ਬਾਅਦ ਫੇਰ ਨਹੀਂ ਅਕਾਲੀ ਆਉਂਦੇ, ਫੇਰ ਆਮ ਆਦਮੀ ਪਾਰਟੀ ਨੂੰ ਲੋਕ ਫਤਵਾ ਦਿੰਦੇ।
ਨੇ ਕੁਛ ਨਹੀਂ ਕੀਤਾ, ਕੀਤਾ ਕੀ ਆ?
ਮੌਜੂਦਾ ਸਰਕਾਰ।
ਕਾਂਗਰਸ ਨੇ ਰੋਡਵੇ ਦੀਆਂ ਬੱਸਾਂ ਪਾਈਆਂ ਦਾ ਕੋਈ ਹੈਗਾ ਕੋਈ ਹੱਲ? ਉਹ ਡਰਾਈਵਰ ਕਨੈਕਟਰ ਤੋਂ ਨਹੀਂ ਖੜਾ ਜਾਂਦਾ ਤੇ ਸਵਾਰੀਆਂ ਨੇ ਤਾਂ ਬਹਿਣਾ ਕੀ ਆ, ਇੰਨੀ ਤਪਦੀ ਗੱਡੀ।
ਸੋ ਗੱਡੀਆਂ ਵਾਲੇ ਆ, ਗੱਡੀਆਂ ਬਾਰੇ ਬਹੁਤ ਕੁਝ ਕਹਿ ਰਹੇ। ਕਿਵੇਂ ਹੋ ਜੀ? ਠੀਕ ਹੈ ਜੀ। ਚਲੋ ਹਾਲ ਚਾਲ ਤਾਂ ਦੱਸ ਦਿਓ ਆਪਣਾ। ਲੁਧਿਆਣੇ ਦਾ ਹਾਲ ਕੀ ਕਹਿੰਦਾ ਹੈ?
ਬਸ ਠੀਕ ਆ, ਜੋ ਦੀਦਾ ਸਾਰੀ ਜਨਤਾ ਨੂੰ ਦੀਦਾ ਹੀ ਆ ਯਾਰ।
ਕਹਿੰਦਾ ਹੀ ਆ। ਤੁਹਾਨੂੰ ਲੱਗਦਾ ਵੀ ਕੁਝ ਇਸ ਵਾਰ ਲੁਧਿਆਣੇ ਦੇ ਲੋਕ ਕੁਝ ਨਵਾਂ ਕਰ ਸਕਦੇ ਆ?
ਨਹੀਂ ਕਰ ਸਕਦੇ, ਜਿੰਨਾ ਚਿਰ ਆਮ ਆਦਮੀ ਪਾਰਟੀ ਕੁਝ ਨਹੀਂ ਕਰ ਸਕਦੇ।
ਇਹਦਾ ਮਤਲਬ ਕੀ ਹੈ ਇਸ ਗੱਲ ਦਾ?
ਮਤਲਬ ਆਮ ਆਦਮੀ ਪਾਰਟੀ ਨੇ ਕੀਤਾ ਹੀ ਨਹੀਂ ਕੁਝ, ਕੀ ਕੀ ਇਹਦੀ।
ਫਿਰ ਕਿਹਨੂੰ ਫਤਵਾ ਦੇ ਸਕਦੇ ਲੋਕ, ਕਿਹਦੇ ਤੇ ਵਿਸ਼ਵਾਸ ਕਰ ਸਕਦੇ?
ਲੋਕਾਂ ਦੀ ਮਰਜ਼ੀ ਹੈ ਨਾ ਹੁਣ, ਆਪੋ ਆਪਦੀ ਸਭ ਦਾ ਆਪਦਾ ਹੱਕ ਬਣਦਾ ਕਿਹਨੂੰ ਪਾਉਣੀ ਹੈ, ਕਿਹਨੂੰ ਜਿਤਾ।
ਬਿਲਕੁਲ, ਆਪੋ ਆਪਣੀ ਸਮਝ ਹੈ, ਮਰਜ਼ੀ ਤਾਂ ਲੋਕਾਂ ਦੀ ਹੀ ਹੈ। ਕਿਵੇਂ ਹੋ ਬਾਈ ਜੀ? ਠੀਕ ਹੈ, ਖੜ ਜਾਓ 2 ਮਿੰਟ, ਕੋਈ ਗੱਲ ਨਹੀਂ। ਕੀ ਲੱਗਦਾ ਲੁਧਿਆਣੇ ਤੋਂ ਕੌਣ ਇਸ ਵਾਰ ਅੱਗੇ ਜਾ ਸਕਦਾ ਜੀ?
ਬ੍ਰਦਰ, ਮੈਂ ਲੁਧਿਆਣੇ ਤੋਂ ਨਹੀਂ ਹੈਗਾ, ਰਾਏਕੋਟ ਤੋਂ ਹਾਂ।
ਰਾਏਕੋਟ ਤੋਂ?
ਹਾਂ।
ਰਾਏਕੋਟ ਪੈਂਦਾ ਫਤਿਹਗੜ੍ਹ ਸਾਹਿਬ 'ਚ। ਫਤਿਹਗੜ੍ਹ ਸਾਹਿਬ ਤੋਂ ਕੌਣ ਜਾ ਸਕਦਾ ਜੀ?
ਡਾਕਟਰ ਅਮਰ ਸਿੰਘ।
ਕਿਵੇਂ ਹੋ ਮਾਤਾ ਜੀ? ਠੀਕ ਹੈ ਜੀ। ਕੀ ਲੱਗਦਾ ਲੁਧਿਆਣੇ ਤੋਂ ਇਸ ਵਾਰ ਕੌਣ ਅੱਗੇ ਜਾ ਸਕਦਾ ਜੀ, ਬਾਜੀ ਮਾਰ ਸਕਦਾ? ਬੜਾ ਚਰਚਾਵਾਂ ਜੀ ਇੱਥੇ ਲੁਧਿਆਣੇ ਦੇ ਵਿੱਚ, ਬੜਾ ਜ਼ੋਰ ਫੜਿਆ ਹੋਇਆ ਹੈ, ਇਲੈਕਸ਼ਨ ਦਾ ਮਾਹੌਲ ਬਣਿਆ ਹੋਇਆ ਜੀ।
ਕੁਛ ਨਹੀਂ ਕਹਿ ਸਕਦੇ ਜੀ।
ਕੁਝ ਕਿਹਾ ਨਹੀਂ ਜਾ ਸਕਦਾ। ਅਜਿਹਾ ਕਿਉਂ ਆ ਵੀ ਸਾਰੇ ਦੌੜ ਦੇ ਵਿੱਚ ਬਰਾਬਰ ਹੀ ਭੱਜ ਰਹੇ ਆ?
ਕੁਛ ਨਹੀਂ।
ਨਹੀਂ ਚਲੋ ਇਹ ਅਸੀਂ ਨਹੀਂ ਕੌਨਫੀਡੈਂਸ਼ੀਅਲ ਗੱਲ ਆ।
ਨੂੰ ਪਾਣੀ ਆ।
ਹਾਂਜੀ, ਬੀਜੇਪੀ ਨੂੰ, ਬਹੁਤ ਬੀਜੇਪੀ ਨੂੰ ਪਾਉਣੀ ਹੈ ਜੀ।
ਮੋਦੀ ਨੂੰ ਪਾਣੀ ਆ।
ਕਿਵੇਂ ਆ ਬਾਬਾ ਜੀ, ਠੀਕ ਹੋ ਜੀ? ਕੀ ਲੱਗਦਾ ਜੀ ਚੋਣਾਂ ਦੇ ਵਿੱਚ ਇਸ ਵਾਰ ਇੱਥੋਂ ਬਾਜੀ ਕੌਣ ਮਾਰ ਸਕਦਾ?
ਬਾਜੀ ਪਾਵਾਂਗੇ ਕਾਂਗਰਸ ਨੂੰ, ਮੋਦੀ ਨੂੰ ਥੋੜ੍ਹਾ ਪਾਉਣੀ ਹੈ।
ਕਾਂਗਰਸ?
ਹਾਂ।
ਪਰ ਕਾਂਗਰਸ ਦੇ ਵਿੱਚੋਂ ਰਵਨੀਤ ਬਿੱਟੂ ਕਹਿੰਦੇ ਜੀ ਉੱਧਰ ਚੱਲ ਗਏ।
ਉਹ ਕੁੱਤਾ ਬੰਦਾ ਚੱਲ ਗਿਆ, ਚੱਲ ਗਿਆ।
ਤੇ ਹੁਣ ਫਿਰ ਵੜਿੰਗ ਹੋਰੀ ਇੱਥੋਂ ਬਾਜੀ ਮਾਰਨਗੇ ਜੀ? ਕਿਤੇ ਇਹ ਤਾਂ ਨਹੀਂ ਰਵਨੀਤ ਬਿੱਟੂ ਹੋਰਾਂ ਦੇ ਸਪੋਰਟਰ ਨਾਲੇ ਚੱਲ ਗਏ ਹੁਣ?
ਝਾਕ ਆ ਝਾਕ, ਇਹ ਨਹੀਂ ਕੋਈ ਪਤਾ, ਝਾਕ ਹੈ। ਵੱਡੀ ਉਮੀਦ ਆ ਵੀ ਬਾਜੀ ਮਾਰੂਗਾ ਵੜਿੰਗ।
ਵੜਿੰਗ ਬਾਜੀ ਮਾਰੂਗਾ। ਪਰ ਕਾਂਗਰਸ ਦੇ ਵਿੱਚੋਂ ਹੀ ਉੱਧਰ ਕਮਲਜੀਤ ਬਰਾੜ ਵੀ, ਆਜ਼ਾਦ ਵੀ ਖੜੇ ਆ ਜੀ।
ਕੋਈ ਇਹੋ ਜਿਹਾ ਨੂੰ ਕੀ ਕੌਣ ਪੁੱਛਦਾ, ਤੁਰੇ ਫਿਰਦੇ ਐਵੇਂ ਪੈਸੇ ਲੈਣ ਦੇ ਮਾਰੇ।
ਕਾਂਗਰਸ ਚੱਲੂਗੀ ਤੁਹਾਨੂੰ ਲੱਗਦਾ?
ਸਾਡੇ ਤਾਂ ਨਿਗਾਹ 'ਚ ਕਾਂਗਰਸ।
ਉਹ ਕਾਂਗਰਸ, ਇਹਨਾਂ ਦਾ ਕਹਿਣਾ ਵੀ ਕਾਂਗਰਸ ਬਾਜੀ ਮਾਰ ਸਕਦੀ। ਬਾਈ ਲੋਕਲ ਹੋ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਭਾਜੀ ਮੋਗੇ ਦਾ ਹੈਗਾ।
ਮੋਗੇ। ਕੀ ਲੱਗਦਾ ਉੱਥੇ?
ਤੁਹਾਨੂੰ ਕੀ ਲੱਗਦਾ ਭਾਈ, ਤੁਸੀਂ ਦੱਸੋ ਪਹਿਲਾਂ।
ਨਹੀਂ, ਮੈਂ ਤਾਂ ਇਸ ਸਮੇਂ ਆਪਣਾ ਓਪੀਨੀਅਨ ਨਹੀਂ ਦੇ ਸਕਦਾ, ਪਰ ਤੁਹਾਡੀ ਓਪੀਨੀਅਨ ਲੈ ਸਕਦਾ ਜੀ।
ਤੁਸੀਂ ਭਾਜੀ ਪਹਿਲਾਂ ਤੁਸੀਂ ਆਪਦਾ ਦੱਸ ਦਿਓ, ਇਹ ਚੀਜ਼ ਗੁਪਤ ਹੁੰਦੀ ਆ, ਕਿਸੇ ਨੂੰ ਸ਼ੇਅਰ ਨਹੀਂ ਕਰੀਦੀ ਹੈਗੀ।
ਨਹੀਂ ਨਹੀਂ, ਮੈਂ ਇਹ ਨਹੀਂ ਪੁੱਛ ਰਿਹਾ ਵੀ ਤੁਸੀਂ ਕਿਹਨੂੰ ਵੋਟ ਪਾਉਣੀ ਹੈ, ਇਹ ਨਹੀਂ ਮੈਂ ਪੁੱਛ ਰਿਹਾ। ਕੀ ਲੱਗਦਾ ਓਪੀਨੀਅਨ, ਲੋਕਾਂ ਦੀ ਆਵਾਜ਼ ਕੀ ਕਹਿੰਦੀ ਆ?
ਅਸਲ ਤਾਂ ਭਾਜੀ ਇਹੀ ਚੀਜ਼ ਹੋ ਗਈ ਨਾ, ਜੇ ਮੈਂ ਕਿਸੇ ਦਾ ਨਾਮ ਲੈਤਾ ਫਿਰ ਉਹ ਤਾਂ ਤੁਹਾਨੂੰ ਸਾਰੀ ਪਬਲਿਕ ਨੂੰ ਇਹੀ ਲੱਗੂਗਾ ਕਿ ਇਹ ਉਹਨਾਂ ਨੂੰ ਵੋਟ ਪਾ ਸਕਦਾ ਵਾ। ਇਸ ਕਰਕੇ ਭਾਜੀ ਆਪਾਂ ਕਿਸੇ ਦਾ ਕਹਿ ਨਹੀਂ, ਜਿਹੜਾ ਮਿਹਨਤ ਕਰੂ ਭਾਜੀ ਉਹੀ ਜਿੱਤੂਗਾ।
ਜਿਹੜਾ ਮਿਹਨਤ ਕਰੂ ਉਹੀ ਜਿੱਤੂਗਾ ਜੀ। ਠੀਕ ਹੈ ਬਾਬਾ ਜੀ, ਠੀਕ ਹੋ ਜੀ? ਕੀ ਲੱਗਦਾ ਇਸ ਵਾਰ ਲੁਧਿਆਣੇ ਦਾ ਮਾਹੌਲ ਕੀ ਕਹਿੰਦਾ?
ਆਪਾਂ ਤਾਂ bhagwant mann ਹੋਏ।
bhagwant mann. bhagwant mann ਦੇ ਨਾਂ ਤੇ ਪਾਰਟੀ ਨੂੰ ਵੋਟ ਪਾਉਂਗੇ ਤੁਸੀਂ?
ਨਹੀਂ, ਕੰਮ ਕਰ ਰਿਹਾ ਥੋੜੀ ਜਿਹੀ, ਇੱਕਦਮ ਨਹੀਂ ਨਾ ਕੰਮ ਹੁੰਦਾ ਹੁੰਦਾ। ਦੇਖੋ, ਜਿਹੜਾ ਇੱਕ ਵਾਰ ਕਰਪਸ਼ਨ ਜਿਹਦੇ ਲੱਗ ਜੇ, ਆਪਾਂ ਕਹੇ ਕੰਮ ਨਹੀਂ ਹੋਇਆ, ਕੰਮ ਤਾਂ ਹੁੰਦਾ, ਥੋੜਾ ਟਾਈਮ ਲੱਗਦਾ ਹੁੰਦਾ। ਇਹ ਜਿਹੜੇ 70 ਸਾਲ ਤੋਂ ਕਰਦੇ ਆ ਰਹੇ, ਉਹ ਇਹ ਤਾਂ ਚੋਰਾਂ ਦਾ ਕੰਮ। ਇੱਕ ਵਾਰੀ ਅਕਾਲੀ ਆ ਗਏ, ਇੱਕ ਵਾਰੀ ਉਹ ਦੂਜੇ ਆ ਗਏ, ਇੱਕ ਜੇ ਬਦਲ ਕੇ ਆਇਆ ਤਾਂ ਮੌਕਾ ਦਿਓ। ਆਪਾਂ ਕਹਿੰਦੇ ਇਹ ਨਾ ਕੋਈ ਕੰਮ ਨਹੀਂ ਹੋ ਰਿਹਾ, ਕੰਮ ਹੁੰਦਾ। ਜੋ ਆਪਾਂ ਕਹਿੰਦੇ, ਮੈਂ ਆਪਣੇ 2 ਸਾਲ ਹੋ ਗਏ ਆਪਣੇ ਘਰ ਦੇ ਮੀਟਰ ਲੱਗਣ ਨੂੰ, ਕੋਈ ਬਿੱਲ ਨਹੀਂ ਆਇਆ ਵੀ ਜ਼ੀਰੋ ਬਿੱਲ।
ਇਸ ਮੁੱਦੇ ਦੇ ਉੱਤੇ ਤੁਸੀਂ?
ਨਹੀਂ ਨਹੀਂ, ਹੋਰ ਵੀ ਕੰਮ ਹੁੰਦੇ ਆ।
ਹੋਰ ਵੀ ਕੰਮ।
ਹਾਂ।
ਟਾਈਮ ਲੱਗਦਾ ਹੁੰਦਾ ਇਸ ਨੂੰ।
ਟਾਈਮ ਲੱਗਦਾ ਕਹਿੰਦੇ। ਕਿਵੇਂ ਹੋ ਬਾਈ ਜੀ? ਠੀਕ ਹੈ ਜੀ। ਕੀ ਲੱਗਦਾ ਇਸ ਵਾਰ ਲੁਧਿਆਣੇ ਤੋਂ ਕੌਣ ਬਾਜੀ ਮਾਰ ਸਕਦਾ ਹੈ?
ਕੁਝ ਨਹੀਂ ਕਹਿ ਸਕਦੇ ਜੀ।
ਕੁਝ ਨਹੀਂ ਕਿਹਾ ਜਾ ਸਕਦਾ। ਤੁਹਾਨੂੰ ਲੱਗਦਾ ਮੈਚ ਫਸਮਾ ਹੈ?
ਹਾਂਜੀ ਹਾਂਜੀ, ਪੂਰਾ ਫਸਵਾ ਮੈਚ।
ਪੂਰਾ ਫਸਮਾ ਹੈ। ਕੌਣ ਕੌਣ ਟੱਕਰ ਦੇ ਸਕਦੇ ਇੱਕ ਦੂਜੇ ਨੂੰ? ਕਿਹੜੇ ਕਿਹੜੇ ਕੈਂਡੀਡੇਟ ਟੱਕਰ 'ਚ ਰਹਿ ਸਕਦੇ ਆ? ਤੁਹਾਨੂੰ ਕੀ ਲੱਗਦਾ ਲੁਧਿਆਣੇ 'ਚ ਕਿਹਨਾਂ ਦੀ ਆਪਸ ਫਸਵੀਂ ਟੱਕਰ ਹੈ ਜੀ?
ਕੁਝ ਨਹੀਂ ਜੀ ਕਹਿ ਸਕਦੇ, ਕਿਉਂ ਸਾਡਾ ਏਰੀਆ ਨਹੀਂ ਹੈਗਾ, ਸਾਡਾ ਏਰੀਆ ਫਰੀਦਕੋਟ ਹੈ।
ਫਰੀਦਕੋਟ ਹੈ ਤੁਹਾਡਾ, ਇਹ ਤੁਸੀਂ ਬੜੀ ਲੇਟ ਦੱਸਿਆ। ਤੁਹਾਡਾ ਵੀ ਫਰੀਦਕੋਟ ਹੈ ਜੀ? ਅੱਛਾ, ਠੀਕ ਹੈ ਜੀ। ਕੀ ਹਾਲ ਹੈ ਜੀ ਬਾਬਾ ਜੀ? ਕਿਵੇਂ ਹੋ ਬਾਈ? ਲੁਧਿਆਣੇ ਦੇ ਰਹਿਣ ਵਾਲੇ ਹੋ?
ਨਹੀਂ।
ਹਾਂਜੀ।
ਬਰਨਾਲੇ ਤੋਂ ਹੀ।
ਬਰਨਾਲੇ ਤੋਂ। ਕੀ ਲੱਗਦਾ ਲੁਧਿਆਣੇ ਦੀ ਸਿਆਸਤ ਬਾਰੇ ਸਮਝਦੇ ਹੋ ਕੁਝ? ਇੱਥੇ ਵਿਚਰਦੇ ਹੋ ਤੁਸੀਂ ਰੋਜ਼?
ਨਹੀਂ ਜੀ, ਮੈਂ ਗਵਰਨਮੈਂਟ EMPLOYEE ਹਾਂ, ਮੈਂ ਇਹਦੇ ਬਾਰੇ ਦੱਸ।
ਬਾਈ, ਤੁਹਾਨੂੰ ਕੀ ਲੱਗਦਾ ਹੈ ਲੁਧਿਆਣੇ ਤੋਂ ਕੌਣ ਬਾਜੀ ਮਾਰ ਸਕਦਾ ਹੈ?
ਐਤਕੀ ਵੈਸੇ ਜੀ ਕਾਂਗਰਸ ਦੇ ਜ਼ਿਆਦਾ ਚਾਂਸਸ ਆ, ਕਿਉਂਕਿ ਹੁਣ ਆਮ ਆਦਮੀ ਪਾਰਟੀ ਤੋਂ ਵਾਅਦੇ ਬਹੁਤ ਕੀਤੇ ਆ, ਬਟ ਫਿਰ ਵੀ ਉਹਨਾਂ ਨੇ ਲੋਕ ਉਹਨਾਂ ਥੋੜੇ ਜਿਹੇ ਘੱਟ ਖੁਸ਼ ਆ ਜੀ। ਹੁਣ ਮੈਂ ਜਗਰਾਉਂ ਸਿਟੀ ਤੋਂ ਬਿਲੋਂਗ ਕਰਦਾ, ਬਟ ਉੱਥੇ ਹੁਣ bhagwant mann ਦੀ ਰੈਲੀ ਸੀਗੀ, ਬਟ ਉਹਨੇ ਕੁਝ ਜ਼ਿਆਦਾ ਮਤਲਬ ਲੋਕਾਂ ਦਾ ਕੋਈ ਇਕੱਠ ਦੇਖਣ ਨੂੰ ਮਿਲਿਆ ਨਹੀਂਗਾ। ਉਹਦੇ ਲੋਕਾਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ, ਕਹਿੰਦੇ ਸਾਡੀ ਮੰਗਾਂ ਨਹੀਂ ਪੂਰੀਆਂ ਹੋਈਆਂ ਤੇ ਇਦਾਂ ਕਰਕੇ ਮਤਲਬ
ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਕੰਮ ਵਧੀਆ ਨਹੀਂ ਹੋਏ, ਪਰ ਸਰਕਾਰ ਬਹੁਤ ਹੱਥਾਂ ਦੇ ਉੱਤੇ, ਟਿਪਸ ਦੇ ਉੱਤੇ ਕੰਮ ਗਿਣਾ ਰਹੀ ਹੈ ਜੀ ਕਿ ਅਸੀਂ ਕੰਮ ਬੜੇ ਕੀਤੇ ਆ ਜੀ, ਪਾਣੀ ਖੇਤਾਂ ਤੱਕ ਪਹੁੰਚਾਤਾ, ਬਿਜਲੀ ਫ੍ਰੀ ਕਰਤੀ, ਮੁਹੱਲਾ ਕਲੀਨਿਕ ਬਣਾਤੇ, ਹੋਰ ਬੜੇ ਕੰਮ ਸਰਕਾਰ ਵੱਲੋਂ ਗਿਣਾਏ ਜਾਂਦੇ। ਤੁਹਾਨੂੰ ਨਹੀਂ ਲੱਗਦਾ ਵੀ ਹੋਏ ਨਹੀਂ ਕੰਮ?
ਸਰ, ਫਿਰ ਵੀ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ ਵਾਅਦੇ ਕੀਤੇ ਗਏ ਸੀ, ਕਹਿੰਦੇ ਸੀ ਐਦਾਂ ਦਾ ਨੌਕਰੀਆਂ ਦਿੱਤੀਆਂ ਜਾਣਗੀਆਂ, ਮਤਲਬ ਕੋਈ
43,000 ਨੌਕਰੀਆਂ ਦਾ ਗੱਲ ਕੀਤੀ ਜਾਂਦੀ ਹੈ ਜੀ।
ਜੀ ਜ਼ਰੂਰ ਆ, ਬਟ ਸਰ ਫਿਰ ਵੀ ਚਲੋ ਆਪਾਂ ਮੰਨਦੇ ਆ ਵੀ ਚਲੋ ਜੌਬਸ ਦਿੰਦੇ ਆ, ਠੀਕ ਹੈ ਜੀ, ਬਟ ਕੰਟਰੈਕਟ ਬੇਸ ਜਿਹੜੀ ਦਿੰਦੇ ਉਹ ਗਲਤ ਗੱਲ ਹੈ ਨਾ ਜੀ। ਇੰਨੀ ਤਿਆਰੀ ਕਰਕੇ ਆਪਾਂ ਜੌਬ ਲੈਂਦੇ ਆ, 3-3 ਸਾਲ ਫੇਰ ਉਹੀ 14 14 15 15 ਹਜ਼ਾਰ ਲੈਣੇ, ਗਲਤ ਗੱਲ ਹੀ ਹੈ ਨਾ ਜੀ। ਫਿਰ ਬੰਦੇ ਦਾ 3 ਸਾਲ ਕਦੋਂ ਲੰਘਣੇ, ਦਿਲ ਟੁੱਟ ਜਾਂਦਾ ਬੰਦੇ ਦਾ।
ਤੁਸੀਂ ਕਾਂਗਰਸ ਦੇ ਆਉਣ ਦੀ ਗੱਲ ਕਰਦੇ ਹੋ, ਕਾਂਗਰਸ ਦੇ ਵਿੱਚ ਆ ਹੁਣੇ ਹੁਣੇ ਬਿੱਟੂ ਹੋਰੀ ਦੂਸਰੇ ਪਾਸੇ ਚੱਲ ਜਾਂਦੇ ਆ, ਭਾਵੇਂ ਕੈਂਡੀਡੇਟ ਰਹਿੰਦੇ, ਤੁਹਾਨੂੰ ਉਹਨਾਂ ਦੇ ਕੰਮ ਕਿੱਦਾਂ ਦੇ ਲੱਗੇ?
ਸਰ, ਮਤਲਬ ਆਪਾਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿ ਰਹੇ ਹੈਗੇ ਜੀ, ਬਟ ਜਦੋਂ ਹੁਣ ਇੰਨੇ ਸਾਲ ਉਹ ਕਾਂਗਰਸ ਵਿੱਚ ਰਹੇ ਆ, ਕਾਂਗਰਸ ਦਾ ਇੱਕ ਹਿਸਾਬ ਨਾਲ ਨਾ ਆਰਗੇਨਾਈਜੇਸ਼ਨ ਹੀ ਸੀ ਕਾਂਗਰਸ, ਉਹਨਾਂ ਦੇ ਹੱਥੋਂ ਰੋਟੀ ਖਾਂਦੇ ਸੀ, ਪਰ ਪਾਰਟੀ ਚੇਂਜ ਕਰਨਾ ਗਲਤ ਗੱਲ ਹੀ ਦੇਖਿਆ ਜਾਵੇ ਉਹਨਾਂ ਲਈ, ਐਦਾਂ ਨਹੀਂ ਕਰਨਾ ਚਾਹੀਦਾ ਜੀ ਉਹਨਾਂ ਨੂੰ।
ਨਹੀਂ ਕਰਨਾ ਚਾਹੀਦਾ। ਸੋ ਬਿਲਕੁਲ। ਕਿਵੇਂ ਹੋ ਸਰਦਾਰ ਸਾਹਿਬ, ਕੀ ਲੱਗਦਾ ਇਸ ਵਾਰ ਚੋਣਾਂ 'ਚ ਕੌਣ ਬਾਜੀ ਮਾਰ ਸਕਦਾ ਜੀ?
ਪਤਾ ਨਹੀਂ ਹੈ।
ਪਤਾ ਨਹੀਂ ਜੀ। ਬੜਾ ਮਾਹੌਲ ਤਾਂ ਬਣਿਆ ਹੋਇਆ ਜੀ ਬਹੁਤ ਜ਼ਿਆਦਾ ਇੱਥੇ। ਕਹਿੰਦੇ ਪਤਾ ਨਹੀਂ। ਬਾਈ ਜੀ ਹੋਰਾਂ ਨਾਲ ਗੱਲ ਕਰ। ਬਾਈ, ਕੀ ਲੱਗਦਾ ਇੱਥੇ ਲੁਧਿਆਣੇ ਤੋਂ ਕੌਣ ਬਾਜੀ ਮਾਰ ਸਕਦਾ?
ਰਾਜਾ ਵੜਿੰਗ।
ਰਾਜਾ ਵੜਿੰਗ। ਤੇ ਰਾਜਾ ਵੜਿੰਗ ਕਹਿੰਦੇ ਇਸ ਵਾਰ ਇੱਥੋਂ ਅੱਗੇ ਜਾ ਸਕਦਾ। ਤੇ ਤੁਹਾਨੂੰ ਕੀ ਲੱਗਦਾ ਵੀਰੇ, ਇਸ ਵਾਰ ਕੌਣ ਬਾਜੀ ਮਾਰ ਸਕਦਾ ਇੱਥੋਂ?
ਲੁਧਿਆਣੇ ਤੋਂ ਜੀ?
ਹਾਂਜੀ।
ਰਾਜਾ ਵੜਿੰਗ ਜੀ।
ਰਾਜਾ ਵੜਿੰਗ ਲੱਗਦਾ।
ਹਾਂਜੀ ਹਾਂਜੀ।
ਕਾਂਗਰਸ ਕਰਕੇ ਤੁਸੀਂ ਇਹ ਕਹਿ ਰਹੇ ਹੋ ਜਾਂ ਰਾਜਾ ਵੜਿੰਗ ਦੇ ਚਿਹਰੇ ਦੀ ਗੱਲ ਕਰ ਰਹੇ ਹੋ?
ਨਹੀਂ ਜੀ, ਕਾਂਗਰਸ ਕਰਕੇ ਜੀ, ਕਾਂਗਰਸ ਨੂੰ ਪਾਉਣੇ ਆ ਜੀ ਵੋਟ ਤਾਂ।
ਪਰ ਕਾਂਗਰਸ ਦੇ ਵਿੱਚ ਤਾਂ ਰਵਨੀਤ ਬਿੱਟੂ ਵੀ ਰਹੇ ਆ, ਫਿਰ ਹੁਣ ਉਹ ਉੱਧਰ ਚਲ ਗਏ ਜੀ, ਉਹਨਾਂ ਨੇ ਵੀ ਕੋਈ
ਨਾ ਜੀ, ਉਹ ਆਪ ਚਲੇ ਗਏ, ਬੀਜੇਪੀ ਚਲੇ ਗਏ ਜੀ ਉਹ, ਉਹਦੇ ਕਰਕੇ ਜੀ।
ਉਹਨਾਂ ਨੇ ਜਿਹੜੇ ਲੋਕਾਂ ਦੇ ਕੰਮ ਕਰੇ ਹੋਣਗੇ ਜਾਂ ਜੋ
ਜੀ, ਕੰਮਾਂ ਨੇ ਨਹੀਂ ਕਿਸੇ ਨੇ ਦੇਖਣਾ, ਅਗਲੇ ਨੇ ਤਾਂ ਸਿਰਫ ਪਾਰਟੀ ਦੇਖਣੀ ਆ ਜੀ। ਹੁਣ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਾਈਆਂ ਨੇ, ਹੁਣ ਕਿਹੋ ਜਿਹੇ ਬੰਦੇ ਆਪਣੇ ਵੋਟਾਂ ਪਈਆਂ ਦੇਖਦੇ, ਕਿਹੜੇ ਬੰਦੇ ਵਿਚਾਰੇ ਇੱਕ ਨਵੇਂ ਉੱਠ ਗਏ ਨੇ, ਉਹ ਵੀ ਜਿੱਤੇ ਨੇ ਜੀ। ਇਸ ਕਰਕੇ ਵਾਲਾ ਤਾਂ ਪਾਰਟੀ ਨੂੰ ਵੋਟ ਪਾਉਂਦਾ ਜੀ, ਕੋਈ ਚਿਹਰੇ ਨੂੰ ਕੋਈ ਨਹੀਂ ਪਾਉਂਦਾਗਾ। ਰਾਜੇ ਵੜਿੰਗ ਨੂੰ ਨਹੀਂ ਪਾਉਣਾ ਕਹਿੰਦੇ, ਪਾਰਟੀ ਨੂੰ ਵੋਟ ਪਾਉਣੀ ਆ, ਕਿਉਂਕਿ ਲੋਕ ਮੋਦੀ ਤੋਂ ਪਰੇਸ਼ਾਨ ਨੇ।
ਬੇੜਾ ਗਰਕ ਕਰਤਾ ਮੋਦੀ ਨੇ 14 ਸਾਲ 10 ਸਾਲਾਂ 'ਚ ਜੀ, ਇਸ ਕਰਕੇ।
ਤੁਸੀਂ ਕਹਿੰਦੇ ਵੀ ਪਾਰਟੀ ਨੂੰ ਵੋਟ ਪਾਣੀ ਹੈ, ਪਰ ਉੱਪਰ ਤਾਂ ਦੋਨੇ ਪਾਰਟੀਆਂ ਦਾ ਅਲਾਈਅੰਸ ਆ ਬਾਈ ਜੀ। ਜਦੋਂ ਵੋਟ ਜਾਣੀ ਹੈ, ਉੱਪਰ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਈਅੰਸ ਆ ਕਹਿੰਦੇ।
ਚਲੋ ਉਹ ਤਾਂ ਹੁਣ ਜੋ ਵੀ ਹੈ ਉਹ।
ਲੋਕ ਇਹ ਵੀ ਚਰਚਾਵਾਂ ਕਰਦੇ ਆ ਜੀ।
ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ, ਬਿਲਕੁਲ ਬਿਲਕੁਲ ਜੀ। ਚਲੋ ਬਾਜੀ।
ਸੋ ਗੱਲ ਪਾਰਟੀ ਦੀ ਆ, ਕਹਿੰਦੇ ਕਿ ਪਾਰਟੀ ਨੂੰ ਵੋਟ ਪਾਣੀ। ਬਾਈ ਕਿਵੇਂ ਹੋ? ਠੀਕ ਹੈ। ਸੋ ਹੋਰ ਵੀ ਲੋਕ ਜਿਹੜੇ ਇੱਥੇ। ਬਾਬਾ ਜੀ ਕਿਵੇਂ ਹੋ ਜੀ? ਠੀਕ ਹੈ ਜੀ।
ਚੜ੍ਹਦੀ ਕਲਾ।
ਤੁਸੀਂ ਲੁਧਿਆਣੇ ਦੇ ਹੋ?
ਮੈਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਅੱਛਾ ਜੀ।
ਜੌਬ ਕਰਦਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਵੈਸੇ ਲੁਧਿਆਣੇ ਨੂੰ ਬਿਲੋਂਗ ਕਰਦੇ ਹੋ?
ਹਾਂ, ਤਕਰੀਬਨ ਡਿਸਟ੍ਰਿਕਟ ਲੁਧਿਆਣਾ ਹੀ ਹੈ।
ਜੀ, ਕੀ ਲੱਗਦਾ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਅੱਗੇ ਰਹਿ ਸਕਦਾ? ਕੋਈ ਚਰਚਾਵਾਂ ਸੁਣੀਆਂ, ਕੋਈ ਮਾਹੌਲ ਸੁਣਿਆ ਤੁਸੀਂ?
ਕੁਛ ਨਹੀਂ ਜੀ, ਜੋ ਕੁਛ ਰਾਣਾ ਸਾਹਿਬ ਦੇ ਸਾਹਮਣੇ ਆ ਜਾਣਾ, ਜੋ ਵੀ ਕੁਛ ਹੋਏਗਾ। ਠੀਕ ਹੈ, ਇਸ ਤਾਂ ਇਹ ਕਹਿੰਦੇ ਆ ਵੀ ਜਿਹਨੂੰ ਮਰਜ਼ੀ ਕੋਈ ਵੋਟ ਪਾਵੇ, ਆਪਾਂ ਜੇ ਕਰਾਂਗੇ ਤੇ ਖਾਵਾਂਗੇ, ਠੀਕ ਹੈ ਨਾ? ਵੋਟ ਚਲੋ ਇੱਕ ਆਪਣਾ ਹੱਕ ਹੈ।
ਜੀ, ਇਹ ਅਧਿਕਾਰ ਬੜਾ ਔਖਾ ਮਿਲਿਆ ਹੈ ਤੇ ਵੋਟ ਦਾ ਜਿਹੜਾ ਹੈਗਾ ਉਪਯੋਗ ਜ਼ਰੂਰ ਬੰਦੇ ਨੂੰ ਸੋਚ ਸਮਝ ਕੇ ਕਰਨਾ ਚਾਹੀਦਾ। ਪਰ ਕੀ ਲੱਗਦਾ ਕੋਈ ਕੈਂਡੀਡੇਟ ਜਿਹੜਾ ਹੁਣ ਤੱਕ ਤੁਸੀਂ ਦੇਖਿਆ, ਕੋਈ ਸੁਣਿਆ ਕਿ ਜਿਹੜਾ ਕਿਸੇ ਨੇ ਸੁਧਾਰ ਕੀਤਾ ਹੋਵੇ ਲੋਕਾਂ ਦਾ, ਲੋਕਾਂ ਦੇ ਹੱਕ ਦੇ ਵਿੱਚ ਆਵਾਜ਼ ਚੱਕੀ ਹੋਵੇ ਜਾਂ ਲੋਕ ਜਿਹਤੋਂ ਖੁਸ਼ ਹੋਣ, ਕੋਈ ਅਜਿਹੀਆਂ ਚਰਚਾਵਾਂ ਸੁਣੀਆਂ?
ਠੀਕ ਹੀ ਹੈ ਜੀ, ਜੋ ਚੱਲ ਰਿਹਾ ਬਸ।
ਜੋ ਚੱਲ ਰਿਹਾ ਠੀਕ ਹੈ। ਤੁਸੀਂ ਕੁਝ ਕਹਿਣਾ ਚਾਹੋਗੇ ਜੀ? ਕੀ ਲੱਗਦਾ ਤੁਹਾਨੂੰ ਕੋਈ ਵੋਟ ਬਣੀ ਤੁਹਾਡੀ?
ਨਹੀਂ।
ਬਣੀ ਨਹੀਂ?
ਨਹੀਂ।
ਕੋਈ ਚਰਚਾਵਾਂ ਸੁਣਦੇ ਹੋ ਇੱਥੇ ਵੀ ਕੌਣ ਇਸ ਵਾਰ ਲੁਧਿਆਣਾ ਤੋਂ ਅੱਗੇ ਜਾ ਸਕਦਾ ਹੈ?
ਐਕਚੁਅਲੀ ਮੈਂ ਨਾ ਇੱਥੇ ਦੀ ਨਹੀਂ ਆ, ਮੈਂ ਫਾਜ਼ਿਲਕਾ ਦੀ ਹਾਂ।
ਅੱਛਾ ਜੀ।
बट मेरे पेरेंट्स मोदी जी को वोट डालते हैं।
ਅੱਛਾ ਅੱਛਾ ਜੀ।
हाँ जी, क्योंकि उन्होंने इतना अच्छा मतलब कम्युनिकेशन सिस्टम बनाया बाहर की कंट्रीज़ के साथ, अमेरिका, रशिया के साथ, और भी काफ़ी सारी, जैसे हिंदू लोगों को इतना राम शरणम बनवा के दिया, मतलब परमिशन दी, और बस यही है, हम तो मोदी के साथ है।
ਤੁਸੀਂ ਮੋਦੀ ਜੀ ਦੇ ਨਾਲ ਹੈ। ਸੋ ਕੇਂਦਰ ਦੀ। ਕਿਵੇਂ ਹੋ ਜੀ? ਠੀਕ ਹੈ?
ਠੀਕ ਹੈ ਬਾਪੂ।
ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਹਾਂਜੀ।
ਕੀ ਲੱਗਦਾ ਇਸ ਵਾਰ ਲੋਕ ਸਭਾ ਚੋਣਾਂ 'ਚ ਕੌਣ ਅੱਗੇ ਜਾ ਸਕਦਾ ਹੈ?
ਦੇਖੋ ਜੀ, ਕੋਈ ਪਤਾ ਨਹੀਂ ਕੌਣ ਜਾਊਗਾ।
ਕੋਈ ਪਤਾ ਨਹੀਂ।
ਪਤਾ ਨਹੀਂ।
ਪਰ ਬੜਾ ਪ੍ਰਚਾਰ ਹੋ ਰਿਹਾ ਜੀ, ਬੋਰਡ ਹੋਰਡਿੰਗ ਬਹੁਤ ਲੱਗੇ ਹੋਏ ਆ, ਰੈਲੀਆਂ ਹੋ ਰਹੀਆਂ ਜੀ, ਪਰ ਇਹ ਪ੍ਰਚਾਰ 'ਚ ਤੁਹਾਨੂੰ ਕੁਝ ਨਾ ਕੁਝ ਕਲੂ ਤਾਂ ਮਿਲਦਾ ਹੀ ਹੋਊਗਾ ਵੀ ਲੱਗਦਾ ਬਈ ਆਹ ਬੰਦਾ ਬਾਜੀ ਮਾਰ।
ਕੁਝ ਪਤਾ ਨਹੀਂ ਲੱਗ ਰਿਹਾ ਬਾਬਾ।
ਕੁਝ ਪਤਾ ਨਹੀਂ ਲੱਗ Confusion।
ਪਤਾ ਨਹੀਂ ਲੱਗ ਰਿਹਾ। ਸਾਰਿਆਂ ਦੇ ਪੋਸਟਰ ਬਰਾਬਰ ਦੇ ਹੈਗੇ ਨਾ, ਪਤਾ ਨਹੀਂ ਲੱਗ ਰਿਹਾ।
ਠੀਕ ਹੋ ਮਾਤਾ ਜੀ?
ਹਾਂਜੀ।
ਕੀ ਲੱਗਦਾ ਹੈ ਲੋਕ ਸਭਾ ਚੋਣਾਂ 'ਚ ਇਸ ਵਾਰ ਕੌਣ ਅੱਗੇ ਚੱਲ ਜੂਗਾ ਜੀ?
ਉਹਨਾਂ ਨੂੰ ਪਤਾ।
ਉਹਨਾਂ ਨੂੰ ਪਤਾ ਜੀ? ਉਹਨਾਂ ਨੂੰ ਕਿੱਦਾਂ ਪਤਾ ਜੀ? ਕੀ ਲੱਗਦਾ, ਓਪੀਨੀਅਨ ਕੀ ਤੁਹਾਡਾ?
ਜੀ, ਸਾਨੂੰ ਤਾਂ ਐਂ ਲੱਗਦਾ ਵੀ ਅੰਮ੍ਰਿਤਪਾਲ ਹੀ ਲੱਗੂ।
ਇੱਥੇ ਤਾਂ ਉਹ ਖੜੇ ਨਹੀਂ ਜੀ, ਉਹ ਤਾਂ ਖਡੂਰ ਸਾਹਿਬ ਤੋਂ ਖੜੇ ਆ। ਲੁਧਿਆਣਾ ਤੋਂ ਕਿਹੜੀ ਪਾਰਟੀ?
ਅਸੀਂ ਤਾਂ ਮੋਗੇ ਤੋਂ।
ਤੁਸੀਂ ਮੋਗੇ?
ਹਾਂਜੀ।
ਤੁਸੀਂ ਵੀ ਮੋਗੇ ਤੋਂ ਆ ਜੀ? ਅੱਛਾ, ਸੋ ਲੁਧਿਆਣੇ ਦਾ ਨਹੀਂ ਪਤਾ, ਪਰ ਇੱਕ ਰੈਂਡਮ ਅੰਮ੍ਰਿਤਪਾਲ ਹੋਰਾਂ ਦੀ ਗੱਲ ਕਰਤੀ। ਕਿਵੇਂ ਹੋ ਜੀ?
ਠੀਕ ਹੈ ਜੀ।
ਕੀ ਲੱਗਦਾ ਜੀ ਲੁਧਿਆਣਾ ਤੋਂ ਕੌਣ ਇਸ ਵਾਰ ਬਾਜੀ ਮਾਰ ਸਕਦਾ?
ਇਸ ਵਾਰ ਜੀ ਰਾਜਾ ਵੜਿੰਗ ਬਾਜੀ ਮਾਰ ਸਕਦਾ ਹੈ।
ਰਾਜਾ ਵੜਿੰਗ। ਪਰ ਕਾਂਗਰਸ ਕਰਕੇ ਇਹ ਸੋਚਦੇ ਹੋ ਜਾਂ ਰਾਜਾ ਵੜਿੰਗ ਦੇ ਚਿਹਰੇ ਕਰਕੇ ਸੋਚਦੇ
ਇਹਦੇ ਕਰਕੇ, ਕਾਂਗਰਸ ਕਰਕੇ ਵੀ ਕੁਛ ਹੈ।
ਹੋ? ਪਰ ਬਿੱਟੂ ਹੋਰੀ ਉੱਧਰ ਚੱਲ ਗਏ ਜੀ।
ਬਿੱਟੂ ਹੁਣੀ ਦਾ ਦੂਜੇ ਪਾਸੇ ਪਾਰਟੀ ਦੇ ਬੇਕਰ ਕਰਕੇ, ਇਸ ਕਰਕੇ।
ਪਰ ਲੋਕ ਤਾਂ ਚਿਹਰੇ ਨਾਲ ਜੁੜੇ ਹੁੰਦੇ ਕਈ ਵਾਰੀ ਜੀ।
ਨਹੀਂ ਜੀ, ਇਹ ਕਰ ਇਹਨਾਂ ਦਾ ਪਾਰਟੀ ਬਾਜੀ ਕਰਨ ਕਰ ਇਸੇ ਤੇ ਰਾਜਾ ਵੜਿੰਗ ਦਾ ਥੋੜਾ ਜ਼ੋਰ ਹੈ, ਇਸ ਕਰਕੇ ਵੀ ਥੋੜਾ ਚਲੋ ਕਾਂਗਰਸ ਦੀ ਥੋੜੀ ਬੀਜੇਪੀ ਦੇ ਥੋੜ੍ਹੀ।
ਰਾਜਾ ਵੜਿੰਗ ਦਾ ਜ਼ੋਰ ਹੈ ਤੁਹਾਨੂੰ ਲੱਗਦਾ ਇੱਥੋਂ ਜਾ ਸਕਦੇ? ਕਾਂਗਰਸ ਦੇ ਵਿੱਚ ਜਦੋਂ ਰਵਨੀਤ ਬਿੱਟੂ ਰਹਿੰਦੇ, ਉਹਨਾਂ ਦੇ ਕੰਮ ਕਿੱਦਾਂ ਦੇ ਲੱਗਦੇ ਤੁਹਾਨੂੰ?
ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਜੀ ਉਹਨਾਂ ਨੇ।
ਕੀਤਾ ਨਹੀਂ?
ਨਹੀਂ, ਅਸੀਂ ਮਿਲੇ ਵੀ ਆ ਦੋ ਤਿੰਨ ਵਾਰੀ, ਸਾਨੂੰ ਦਫ਼ਤਰ 'ਚ ਮਿਲੇ ਨਹੀਂ ਕਦੇ ਉਹ।
ਕਦੇ ਨਹੀਂ ਮਿਲੇ?
ਨਾ, ਹਾਂ। ਸਾਡਾ ਬੇਟਾ ਪੁਲਿਸ 'ਚ ਭਰਤੀ ਹੋਇਆ ਸੀ, ਦੋ ਤਿੰਨ ਵਾਰੀ ਮੈਂ ਉਹਦੇ ਕੋਲੇ ਗਿਆ ਸੀ ਆ, ਉਹਨਾਂ ਨੇ ਕੋਈ ਰਾਹ ਹੀ ਨਹੀਂ ਫੜਾਇਆ ਸਾਨੂੰ ਕੋਈ ਇੱਥੇ।
ਪਰ ਰਾਜਾ ਵੜਿੰਗ ਹੋਰੀ ਫਿਰ ਉਹਨਾਂ ਦੇ ਉੱਤੇ ਯਕੀਨ ਹੈ ਤੁਹਾਨੂੰ?
ਹਾਂਜੀ, ਨਹੀਂ, ਕੋਈ ਯਕੀਨ ਤਾਂ ਕੋਈ ਨਹੀਂ ਹੈ ਜੀ। ਕਾਂਗਰਸ ਪਾਰਟੀ ਪਹਿਲਾਂ ਹੀ ਅਸੀਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹਾਂ ਕਰਕੇ, ਇਸ ਕਰਕੇ।
ਯਕੀਨ ਵੀ ਨਹੀਂ ਹੈ ਤੁਹਾਨੂੰ ਉਹਨਾਂ ਦੇ ਉੱਤੇ ਵੀ ਨਹੀਂ?
ਕਰਦੇ।
ਇਹ ਲੀਡਰਾਂ ਦੇ ਉੱਤੇ ਯਕੀਨ ਕਿਉਂ ਟੁੱਟਦਾ ਜਾਂਦਾ ਲੋਕਾਂ ਦਾ? ਤੇ ਯਕੀਨ ਭਾਵੇਂ ਉਹਨਾਂ ਦੇ ਉੱਤੇ ਵੀ ਨਹੀਂ। ਹਾਂਜੀ, ਇਹ ਯਕੀਨ ਕਿਉਂ ਟੁੱਟ ਗਿਆ ਜੀ ਲੋਕਾਂ ਦਾ ਲੀਡਰਾਂ ਤੋਂ?
ਕਿਸੇ ਤੇ ਯਕੀਨ ਨਹੀਂ ਅੱਜ ਕੱਲ। ਹਾਂ, bhagwant mann ਨੇ ਵੋਟਾਂ ਲੈ ਕੇ ਕੀ ਕਰਤਾ? ਕੁਛ ਨਹੀਂ ਕਰਦਾ ਅੱਜ ਕੱਲ ਕੋਈ। ਬਸ ਜਿੰਨਾ ਚਿਰ ਵੋਟਾਂ ਵਾ ਉਹਨਾਂ ਚਿਰ ਹੀ ਆ, ਉਦੋਂ ਬਾਅਦ ਚ ਕੋਈ ਨਹੀਂ ਬਾਤ ਪੁੱਛਦਾ।
ਉਹ ਤਾਂ ਜੀ ਥਾਂ ਥਾਂ ਰੈਲੀਆਂ ਕਰ ਰਹੇ ਆ ਜੀ, ਉਂਗਲਾਂ ਦੇ ਉੱਤੇ ਕੰਮ ਗਿਣਾ ਦਿੰਦੇ।
ਰੋਲੀਆਂ ਤੇ ਤਾਂ ਦੁਨੀਆ ਮਰਵਾਉਣੀ ਆ, ਹੋਰ ਕੋਈ ਗੱਲ ਨਹੀਂ।
ਰੈਲੀਆਂ ਤੇ ਦੁਨੀਆ ਮਰਵਾਣੀ ਜੀ ਕਿੱਦਾਂ?
ਬਹੁਤ ਮਰ ਗਈ ਦੁਨੀਆ, ਕਿੱਥੇ ਜਿੱਥੇ ਜਿੱਥੇ ਧਰਨੇ ਲੱਗੇ ਕਿੰਨੇ ਮੁੰਡੇ ਮਰ ਗਏ। ਹਾਂ, ਕੋਈ ਨਹੀਂ ਵੋਟਾਂ ਬਾਟਾਂ ਵਾਲੇ ਐਵੇਂ ਮਾਰਦੇ ਜਾਂ ਵੋਟਾਂ ਵਾ ਜਿੰਨਾ ਚਿਰ ਉਹਨਾਂ ਚਿਰ ਆ ਕੇ ਆਓ ਭਗਤ ਕਰਦੇ, ਮੁੜ ਕੇ ਕਿਸੇ ਨੇ ਬਾਤ ਨਹੀਂ।
ਤੁਸੀਂ bhagwant mann ਹੋਰਾਂ ਦਾ ਨਾਮ ਲੈਂਦੇ ਹੋ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ ਜੀ। ਉਹ ਕਹਿੰਦੇ ਆ ਕਿ ਵੀ ਅਸੀਂ ਬਦਲਾਅ ਕੀਤਾ ਹੈ, ਪਹਿਲੀਆਂ ਰਵਾਇਤੀ ਪਾਰਟੀਆਂ ਨਾਲੋਂ ਅਸੀਂ ਕੁਝ ਚੇਂਜ ਕੀਤਾ ਲੋਕਾਂ ਦੇ ਹੱਕ 'ਚ।
ਸਾਡੇ ਜਵਾਕਾਂ ਨੂੰ ਨੌਕਰੀ ਨਹੀਂ ਦਿੱਤੀ, ਸਾਡੇ ਜਵਾਕ ਬੇਰੁਜ਼ਗਾਰ ਤੁਰੇ ਫਿਰਦੇ ਆ।
43,000 ਨੌਕਰੀਆਂ ਦੀ ਗੱਲ ਕਰਦੇ ਜੀ, ਉਹ ਕਹਿੰਦੇ ਦੇਤੀਆਂ।
ਕਿਸੇ ਨੂੰ ਕੁਛ ਨਹੀਂ ਦਿੱਤਾ, ਨੌਕਰੀ ਨਾਕਰੀ ਕਿਸੇ ਨੂੰ ਕੁਛ ਨਹੀਂ ਦਿੱਤਾ, ਝੂਠ।
ਖੇਤਾਂ ਤੱਕ ਪਾਣੀ ਨਹੀਂ ਆਇਆ, ਨਹਿਰੀ ਪਾਣੀ, ਉਹਦੀ ਵੀ ਗੱਲ ਕਰਦੇ।
ਨਾ ਨਾ, ਕੁਛ ਨਹੀਂ, ਇਹ ਤਾਂ ਚੱਕ ਕੇ ਵਿਆਹ ਕਰਾ ਲਿਆ, ਗਾਂ ਜਵਾਕਾਂ ਨੂੰ ਉਹੋ ਜਿਹੀਆਂ ਮੱਤਾਂ ਦੇਈ ਜਾਂਦਾ ਵੀ ਤੁਸੀਂ ਵੀ ਵਿਆਹ ਕਰਾ ਲਓ।
ਘਰਾਂ ਤੱਕ ਆਟਾ। ਤੁਸੀਂ ਖੁਸ਼ ਨਹੀਂ?
ਨਾ, ਅਸੀਂ ਵੋਟਾਂ ਪਾ ਕੇ ਖੁਸ਼।
ਵੋਟਾਂ ਪਾ ਕੇ ਖੁਸ਼ ਨਹੀਂ ਜੀ, ਪਰ ਵੋਟ ਤਾਂ ਕਹਿੰਦੇ ਬੜੀ ਮਿਹਨਤ ਨਾਲ ਅਧਿਕਾਰ ਮਿਲਿਆ ਜੀ।
ਨਾਲ ਤਾਂ ਹੈਗਾ, ਜਦੋਂ ਕੋਈ ਬਾਤ ਹੀ ਨਹੀਂ ਪੁੱਛਦਾ, ਬਾਅਦ ਚ ਅਸੀਂ ਪਾ ਕੇ ਵੀ ਕੀ ਕਰਾਂਗੇ?
ਸੋ ਵੋਟਾਂ ਤੋਂ ਹੀ ਨਿਰਾਸ਼ ਲੋਕ ਨਜ਼ਰ ਆ ਰਹੇ ਆ। ਸੋ ਬੱਸਾਂ ਆ ਰਹੀਆਂ, ਜਾ ਰਹੀਆਂ, ਕੋਈ ਉਤਰ ਰਿਹਾ, ਕੋਈ ਚੜ ਰਿਹਾ ਹੈ, ਪਰ ਲੁਧਿਆਣੇ ਦੇ ਲੋਕਾਂ ਦਾ ਓਪੀਨੀਅਨ ਕੀ ਹੈ? ਆਖਰ ਲੋਕ ਕਿਹਨੂੰ ਇਸ ਵਾਰ ਫਤਵਾ ਦੇਣਗੇ? ਕੌਣ ਇਸ ਵਾਰ ਇੱਥੋਂ ਅੱਗੇ ਜਾਏਗਾ? ਬੜਾ ਟਫ ਮੁਕਾਬਲਾ ਲੁਧਿਆਣੇ ਦੇ ਵਿੱਚ ਬਣਿਆ ਹੋਇਆ। ਸੋ ਲੋਕਾਂ ਦੀ ਰਾਏ ਤੁਹਾਡੇ ਤੱਕ ਲੈ ਕੇ ਆਏ ਆ। ਤੁਹਾਨੂੰ ਇਹ ਗੱਲਾਂ ਕਿਸ ਤਰ੍ਹਾਂ ਦੀਆਂ ਲੱਗੀਆਂ ਜਾਂ ਤੁਹਾਡੀ ਆਪਣੀ ਰਾਏ ਕੀ ਹੈ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.